ਸਤਿ ਸ੍ਰੀ ਅਕਾਲ ਜੀ, ਮੈਂ ਨਰਿੰਦਰ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਬਿਜਲੀ ਦੇ ਖੇਤਰ ਦੀ। ਜਿਵੇਂ ਕਿ ਰੋਟੀ, ਕੱਪੜਾ ਤੇ ਮਕਾਨ ਅੱਜ ਹਰ ਇਨਸਾਨ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਬਿਜਲੀ ਦੇ ਬਿਨਾਂ ਅੱਜ ਜ਼ਿੰਦਗੀ ਜਿਹੜੀ ਆ ਅਧੂਰੀ ਹੈ। ਜਿਵੇਂ ਕਿ ਕਾਰਪੋਰੇਟ ਘਰਾਣੇ ਸਾਰਿਆਂ ਅਦਾਰਿਆਂ ਦੇ ਉੱਤੇ ਆਪਣਾ ਕਬਜ਼ਾ ਜਮਾਉਣ ਨੂੰ ਤਿਆਰ ਰਹੇ ਨੇ। ਕੇਂਦਰ ਸਰਕਾਰ ਵੱਲੋਂ ਇੱਕ ਡਰਾਫਟ ਜਿਹਨੂੰ ਖਰੜਾ ਤਿਆਰ ਕਰਕੇ ਸਰਕਾਰਾਂ ਨੂੰ ਭੇਜਿਆ ਗਿਆ ਹੈ, ਉਹਦੇ ਵਿੱਚ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਦੋ ਹਜ਼ਾਰ ਪੱਚੀ, ਕਹਿਣ ਦਾ ਭਾਵ ਬਿਜਲੀ ਸੋਧ ਦੋ ਹਜ਼ਾਰ ਪੱਚੀ ਦਾ ਜਿਹੜਾ ਖਰੜਾ ਭੇਜਿਆ ਗਿਆ, ਤੇ ਉਸ ਖਰੜੇ ਤੇ ਗੱਲਬਾਤ ਕਰਾਂਗੇ। ਗੱਲ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਢਕੌਂਦਾ ਪ੍ਰੈਸ ਸਕੱਤਰ ਅੰਗਰੇਜ ਸਿੰਘ ਭਦੌੜ ਨਾਲ ਕਿ ਕਿਸ ਢੰਗ ਦੇ ਨਾਲ ਇਹ ਜਿਹੜਾ ਬਿੱਲ ਹੈ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਇਹਦੇ 'ਚ ਕਿਹੜੀਆਂ ਉਹ ਟਰਮਸ ਨੇ, ਕਿਸ ਢੰਗ ਦੇ ਨਾਲ ਸਾਡੇ ਡਿਸਟ੍ਰੀਬਿਊਸ਼ਨ ਅਦਾਰੇ ਦੇ ਅੰਦਰ ਬਿਜਲੀ ਬੋਰਡ ਨੂੰ ਆਪਣੇ ਕਬਜ਼ੇ ਹੇਠ ਕੀਤਾ ਜਾ ਰਿਹਾ ਹੈ, ਕਿਵੇਂ ਸਰਕਾਰਾਂ ਤੋਂ ਖੋਹ ਕੇ ਅੱਜ ਕੇਂਦਰ ਸਰਕਾਰ ਜਿਹੜੀ ਆਪਣੇ ਅਧੀਨ ਲੈ ਕੇ ਜਾ ਰਹੀ ਨੇ। ਸੋ ਅਸੀਂ ਗੱਲ ਕਰਦੇ ਹਾਂ ਅੰਗਰੇਜ ਸਿੰਘ ਭਦੌੜ ਹੋਣਾ ਨਾਲ। ਸੋ ਅੰਗਰੇਜ ਸਿੰਘ ਜੀ, ਤੁਹਾਡਾ ਸਾਡੇ ਚੈਨਲ ਤੇ ਜੁੜਨ ਦਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਲਹਿਲ ਸਾਹਿਬ, Sidhi Gal ਚੈਨਲ ਦਾ ਬਹੁਤ ਬਹੁਤ ਧੰਨਵਾਦ।
ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ ਉਹਨਾਂ ਨੇ ਜਿਹੜਾ ਬਿਜਲੀ ਸੋਧ ਦੋ ਹਜ਼ਾਰ ਪੱਚੀ ਬਿੱਲ ਦਾ ਖਰੜਾ ਜਿਹੜਾ ਤਿਆਰ ਕੀਤਾ, ਜਿਹਨੂੰ ਥੱਲੇ ਸਰਕਾਰਾਂ ਨੂੰ ਭੇਜਿਆ ਗਿਆ ਕਿ ਇਹਦੇ ਉੱਤੇ ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਆਪਣੇ ਸੁਝਾਅ ਦਿਓ ਕਿ ਇਹ ਬਿੱਲ ਹੈ ਕੀ ਹੈ ਜੀ।
ਲਹਿਲ ਸਾਹਿਬ, ਨੌ ਅਕਤੂਬਰ ਨੂੰ ਇਹ ਖਰੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਇਹ ਰਾਜਾਂ ਨੂੰ ਭੇਜਿਆ ਗਿਆ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਇਹਦੇ ਤੇ ਸੁਝਾਅ ਮੰਗਿਆ ਜੇ ਥੋੜਾ ਜਿਹਾ ਆਪਾਂ ਪਿੱਛੇ ਜਾਈਏ ਤਾਂ ਜਦੋਂ ਆਪਣਾ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਦੋਂ ਸਰਕਾਰ ਨੇ ਸੋਧ ਬਿੱਲ ਲਿਆਂਦਾ ਸੀ ਕਿਸਾਨ ਅੰਦੋਲਨ ਜੀ ਹਾਂ ਤਾਂ ਉਦੋਂ ਕਿਸਾਨ ਅੰਦੋਲਨ ਦੇ ਜ਼ੋਰ ਕਰਕੇ ਸਰਕਾਰ ਇਹਨੂੰ ਵਾਪਸ ਲੈਣ ਵਾਸਤੇ ਮਜਬੂਰ ਹੋ ਗਈ ਸੀ।
ਜੀ ਜੀ। ਜੀ ਜੀ, ਦੋ ਹਜ਼ਾਰ ਵੀਹ ਜਿਹੜਾ ਪਹਿਲਾ ਜੀ, ਜੀ।
ਉਦੋਂ ਵਾਅਦਾ ਕੀਤਾ ਗਿਆ ਸੀ ਕਿ ਕਿਸਾਨਾਂ ਨਾਲ ਡਿਸਕਸ ਕੀਤੇ ਬਿਨਾਂ ਇਹ ਪਾਰਲੀਮੈਂਟ 'ਚ ਪੇਸ਼ ਨਹੀਂ ਕੀਤਾ ਜਾਊਗਾ।
ਜੀ।
ਪਰ ਸਰਕਾਰ ਨੇ ਵਾਅਦਾ ਤੋੜ ਕੇ ਇੱਕ ਵਾਰੀ ਫੇਰ ਬਿਜਲੀ ਇਹ ਪਾਰਲੀਮੈਂਟ ਦੇ ਵਿੱਚ ਪੇਸ਼ ਕਰਤਾ ਸੀ। ਫੇਰ ਰੌਲਾ ਰੱਪਾ ਪਿਆ ਤੇ ਇਹਨੂੰ ਸਟੈਂਡਿੰਗ ਕਮੇਟੀ ਦੇ ਹਵਾਲੇ ਕਰਤਾ ਸੀ।
ਜੀ ਜੀ।
ਹੁਣ ਫੇਰ ਉਹਨਾਂ ਨੇ ਰੇਡ ਮਾਰੀ ਹੈ ਬਿਜਲੀ ਖੇਤਰ ਤੇ, ਤੇ ਇਹ ਖਰੜਾ ਰਾਜਾਂ ਨੂੰ ਭੇਜਿਆ ਕਿ ਨੌਂ ਨਵੰਬਰ ਤੱਕ ਤੁਸੀਂ ਇਹਦੇ ਤੇ ਆਪੋ ਆਪਣੀ ਰਾਏ ਦਿਓ।
ਜੀ ਜੀ। ਜੇ ਇਨ ਬਿਟਵੀਨ
ਅਸਲ ਦੇ ਵਿੱਚ ਜਿਹੜਾ ਦੋ ਹਜ਼ਾਰ ਹਾਂਜੀ
ਜੇ ਇਨ ਬਿਟਵੀਨ ਜੇ ਇਹ ਇੱਕ ਮਹੀਨੇ ਦੇ ਅੰਦਰ ਅੰਦਰ ਕੇਂਦਰ, ਜਿਹੜੀ ਪੰਜਾਬ ਦੀ ਸਰਕਾਰ ਆ, ਕੋਈ ਸੁਝਾਅ ਨਹੀਂ ਦਿੰਦੀ, ਤਾਂ ਫਿਰ ਕੇਂਦਰ ਸਰਕਾਰ ਇਸ ਬਿੱਲ ਨੂੰ ਪਾਸ ਕਰ ਦੂਗੀ?
ਤਾਂ ਅਸਲ ਦੇ ਵਿੱਚ ਸਾਰੇ ਸੂਬਿਆਂ ਤੋਂ ਸੁਝਾਅ ਮੰਗੇ ਗਏ ਆ।
ਜੀ
ਦੇਖੋ, ਸੁਝਾਅ ਕੋਈ ਦੇਵੇ ਜਾਂ ਨਾ ਦੇਵੇ, ਜਿਹੜੇ ਹੁਣ ਭਾਜਪਾ ਵਾਲੇ ਸੂਬੇ ਆ ਉਹ ਤਾਂ ਇਹਦੇ ਪੱਖ 'ਚ ਸੁਝਾਅ ਦੇਣਗੇ ਹੀ ਦੇਣਗੇ।
ਜੀ ਜੀ।
ਬਾਕੀ ਕੀ ਕਰਦੇ ਆ, ਜਿੱਥੇ ਜਿੱਥੇ ਕੋਈ ਪ੍ਰੈਸ਼ਰ ਪੈ ਜਾਊਗਾ, ਜਿਵੇਂ ਆਪਾਂ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾ ਕੇ ਕੌਮੀ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਆਪਾਂ ਰੱਦ ਕਰਵਾ ਲਿਆ ਪੰਜਾਬ ਨੇ, ਬਾਕੀ ਸਟੇਟਾਂ 'ਚ ਨਹੀਂ ਹੋਇਆ।
ਬਿਲਕੁਲ ਬਿਲਕੁਲ।
ਤਾਂ ਕਿੱਥੇ ਕਿੰਨਾ ਕੁ ਪ੍ਰੈਸ਼ਰ ਪੈਂਦਾ ਇਹ ਗੱਲ ਹੋਊਗੀ। ਪਰ ਸਰਕਾਰ ਦਾ ਇਰਾਦਾ ਹੈ ਵੀ ਅਗਲੇ ਸੈਸ਼ਨ ਵਿੱਚ, ਪਾਰਲੀਮੈਂਟ ਦਾ ਜੋ ਸੈਸ਼ਨ ਆ ਰਿਹਾ, ਉਹਦੇ 'ਚ ਉਹਨੂੰ ਪੇਸ਼ ਕਰਨਾ ਹੈ।
ਜੀ ਜੀ।
ਅਸਲ ਦੇ ਵਿੱਚ ਜੇ ਇਹ ਰੁਕੂਗਾ ਤਾਂ ਲੋਕਾਂ ਦੀ ਤਾਕਤ ਨਾਲ ਰੁਕਣੇ, ਜਿਵੇਂ ਪਹਿਲਾਂ ਕਿਸਾਨਾਂ ਨੇ ਤੇ ਬਿਜਲੀ ਮੁਲਾਜ਼ਮਾਂ ਨੇ, ਬਿਜਲੀ ਅਧਿਕਾਰੀਆਂ ਨੇ, ਸਾਰਿਆਂ ਨੇ ਰਲ ਕੇ ਇਹਨੂੰ ਰੋਕਿਆ, ਐਤਕੀ ਵੀ ਰੋਕਾਂਗੇ।
ਜੀ। ਬਿਲਕੁਲ।
ਆਪਣੀ ਸੰਯੁਕਤ ਕਿਸਾਨ ਮੋਰਚਾ ਇੰਡੀਆ ਦੀ ਬੋਡੀ ਹੈ ਜਿਹੜੀ, ਉਹਨੇ ਅਠਾਰਾਂ ਅਕਤੂਬਰ ਨੂੰ ਇਹਦੇ ਖਿਲਾਫ ਬਿਆਨ ਜਾਰੀ ਕੀਤਾ ਤੇ ਸਾਡੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਕੱਲ ਨੂੰ ਛੱਬੀ ਅਕਤੂਬਰ ਨੂੰ ਹਾਂ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਸਪੈਸ਼ਲ ਇਸ ਵਿਸ਼ੇ ਤੇ ਮੀਟਿੰਗ ਹੋ ਰਹੀ ਹੈ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ।
ਜੀ। ਜੀ ਜੀ।
ਕੱਲ ਨੂੰ ਅਸੀਂ ਇਹਦੇ ਖਿਲਾਫ ਕੋਈ ਨਾ ਕੋਈ ਮਤਲਬ ਸੋਚ ਕੇ ਅਗਲਾ ਜੋ ਐਕਸ਼ਨ ਵਗੈਰਾ ਉਹ ਦੇਵਾਂਗੇ।
ਬਿਲਕੁਲ। ਜੀ। ਜਿਵੇਂ ਕਿ ਇਹ ਇਹ ਜਿਹੜਾ ਦੋ ਹਜ਼ਾਰ ਪੱਚੀ ਜਿਹੜਾ ਬਿਜਲੀ ਸੋਧ ਬਿੱਲ ਆ ਰਿਹਾ, ਇਹਦੇ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਤਿੰਨ ਦੇ ਵਿੱਚ ਤੇ ਪ੍ਰਾਈਵੇਟ ਸੈਕਟਰ ਜਿਹੜਾ ਸੀ ਉਹਦਾ ਬਿੱਲ ਲੈ ਕੇ ਆਂਦਾ ਸੀ, ਤੇ ਉਸ ਵੇਲੇ ਵੀ ਮੈਨੂੰ ਯਾਦ ਆ, ਅਸੀਂ ਉਦੋਂ ਬਿਜਲੀ ਬੋਰਡ 'ਚ ਨੌਕਰੀ ਕਰਦੇ ਸੀ ਤੇ ਸਾਡੀਆਂ ਸਮੁੱਚੀਆਂ ਟ੍ਰੇਡ ਜਥੇਬੰਦੀਆਂ ਜਾਂ ਉਸ ਵੇਲੇ ਜਿਹੜੀਆਂ ਸਮਾਜਿਕ ਜਥੇਬੰਦੀਆਂ ਸੀ, ਉਹਨਾਂ ਵੱਲੋਂ ਇਹ ਵਿਰੋਧ ਕੀਤਾ ਗਿਆ ਸੀ। ਤਾਂ ਉਸ ਦੇ ਵਿੱਚ ਉਸ ਨੂੰ ਸਮਝੌਤਾ ਜਿਹੜੀਆਂ ਟ੍ਰੇਡ ਜਥੇਬੰਦੀਆਂ ਤੇ ਸਾਡੀ ਸਰਕਾਰ ਜਾਂ ਬਿਜਲੀ ਬੋਰਡ ਜਿਹੜੀ ਸੀ, ਇਹਨਾਂ ਨੇ ਇੱਕ ਸਮਝੌਤਾ ਕੀਤਾ ਸੀ ਕਿ ਜਿਹੜੇ ਤਿੰਨ ਸਾਡੀਆਂ ਜਿਹੜੀ ਵੰਡ ਕੀਤੀ ਗਈ ਹੈ, ਜਨਰੇਸ਼ਨ, ਟਰਾਂਸਮਿਸ਼ਨ ਤੇ ਜਿਹੜੀ ਡਿਸਟ੍ਰੀਬਿਊਸ਼ਨ ਹੈ, ਵੀ ਇਹਨੂੰ ਪ੍ਰਾਈਵੇਟ ਨਹੀਂ ਕੀਤਾ ਜਾਏਗਾ। ਤੇ ਹੁਣ ਕਿਹੜੇ ਕਾਰਨ ਹੋ ਗਏ ਵੀ ਜਿਹਦੇ ਕਰਕੇ ਡਿਸਟ੍ਰੀਬਿਊਸ਼ਨ, ਜਿੱਥੇ ਲੋਕਾਂ ਦਾ ਜਿਹੜਾ ਰੈਵਨਿਊ ਸਰਕਾਰ ਨੂੰ ਆਉਂਦਾ ਸੀ, ਅੱਜ ਉਸ ਨੂੰ ਪ੍ਰਾਈਵੇਟ ਸਾਈਡ ਤੇ ਕੰਪਨੀਆਂ ਨੂੰ ਦੇਣ ਦਾ ਵਿਚਾਰ ਕਰ ਲਿਆ? ਜੀ
ਹਾਂਜੀ।
ਹਾਂਜੀ ਹਾਂਜੀ।
ਜਿਹੜਾ ਐਕਟ ਦੋ ਹਜ਼ਾਰ ਤਿੰਨ ਸੀ ਉਹ ਅਸਲ ਦੇ ਵਿੱਚ ਉੱਨੀ ਸੌ ਅੜਤਾਲੀ ਵਾਲੇ ਐਕਟ ਨੂੰ ਸੋਧ ਕੀਤਾ ਗਿਆ ਸੀ।
ਜੀ।
ਉਹਦੇ ਦੋ ਮੁੱਖ ਕਾਰਨ ਸੀ।
ਜੀ।
ਇੱਕ ਤਾਂ ਬਿਜਲੀ ਬੋਰਡਾਂ ਦੀ ਅਨਬੰਡਲਿੰਗ ਕਰਨੀ ਤੇ ਜਨਰੇਸ਼ਨ ਖੇਤਰ ਦੇ ਵਿੱਚ ਪ੍ਰਾਈਵੇਟ ਸੈਕਟਰ ਦਾ ਦਾਖਲਾ ਖੋਲ੍ਹਣਾ।
ਜੀ। ਜੀ।
ਪਹਿਲਾਂ ਬਿਜਲੀ ਬੋਰਡ ਸੀ, ਬਿਜਲੀ ਬੋਰਡਾਂ ਦੇ ਕਾਨੂੰਨੀ ਤੌਰ ਤੇ ਕੋਈ ਸ਼ੇਅਰ ਵਗੈਰਾ ਵੇਚੇ ਨਹੀਂ ਜਾ ਸਕਦੇ ਸੀ।
ਜੀ।
ਤਾਂ ਸਰਕਾਰ ਨੇ ਕਿਹਾ ਅਨਬੰਡਲਿੰਗ ਕਰੋ, ਇਹਨਾਂ ਦੀਆਂ ਕਾਰਪੋਰੇਸ਼ਨਾਂ ਬਣਾ ਦਿਓ ਤਾਂ ਕਿ ਉਹਦੇ ਸ਼ੇਅਰ ਵੇਚੇ ਜਾ ਸਕਣ।
ਜੀ।
ਜਦੋਂ ਇਕਵੰਜਾ ਪਰਸੈਂਟ ਸ਼ੇਅਰ ਪ੍ਰਾਈਵੇਟ ਹੋ ਗਏ ਤਾਂ ਮੰਨ ਲਓ ਫਿਰ ਉਹ ਕੰਪਨੀ ਪ੍ਰਾਈਵੇਟ ਹੋ ਜੂ, ਕਿਉਂਕਿ ਮੈਨੇਜਮੈਂਟ ਫਿਰ ਉਹਦੀ ਹੋ ਜੂਗੀ।
ਜੀ ਜੀ।
ਤਾਂ ਉਹ ਜਿਹੜਾ ਐਕਟ ਦੋ ਹਜ਼ਾਰ ਤਿੰਨ ਸੀ ਉਹ ਪੰਜਾਬ ਦੇ ਬਿਜਲੀ ਮੁਲਾਜ਼ਮਾਂ ਨੇ ਸੱਤ ਸਾਲ ਰੋਕ ਕੇ ਰੱਖਿਆ, ਦੋ ਹਜ਼ਾਰ ਦਸ ਦੇ ਵਿੱਚ ਇੱਥੇ ਲਾਗੂ ਹੋਇਆ।
ਜੀ। ਜੀ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤਿੰਨ ਧਿਰੀ ਸਮਝੌਤੇ ਦੀ, ਉਹਦੇ ਵਿੱਚ ਸਮਝੌਤਾ ਇਹ ਹੋਇਆ ਸੀ ਵੀ ਕਾਰਪੋਰੇਸ਼ਨਾਂ ਦੋ ਬਣਨਗੀਆਂ, ਹੁਣ ਤਾਂ ਚਾਰ ਕਾਰਪੋਰੇਸ਼ਨਾਂ ਦੀ ਤਜਵੀਜ਼ ਸੀ, ਕਾਰਪੋਰੇਸ਼ਨਾਂ ਦੋ ਬਣਨਗੀਆਂ, ਸ਼ੇਅਰ ਨਹੀਂ ਵੇਚੇ ਜਾਣਗੇ।
ਜੀ। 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 ਜੀ।
ਇਹ ਸਮਝੌਤਾ ਪੰਜਾਬ ਦੇ ਬਿਜਲੀ ਮੁਲਾਜ਼ਮਾਂ ਦਾ, ਸਰਕਾਰ ਦਾ ਤੇ ਬਿਜਲੀ ਬੋਰਡ ਦਾ ਸੀਗਾ, ਉਹ ਹੁਣ ਤੱਕ ਲਾਗੂ ਸੀ।
ਬਿਲਕੁਲ ਜੀ। ਜੀ।
ਹੁਣ ਕੇਂਦਰ ਸਰਕਾਰ ਇਹ ਲੈ ਕੇ ਆ ਰਹੀ ਹੈ।
ਜੀ।
ਅਸਲ ਦੇ ਵਿੱਚ ਉੱਨੀ ਸੌ ਇਕਾਨਵੇਂ ਤੋਂ ਬਾਅਦ ਜਦੋਂ ਮਨਮੋਹਨ ਸਿੰਘ ਵਿੱਤ ਮੰਤਰੀ ਸੀਗੇ, ਉਹਨਾਂ ਨੇ ਨਵੀਆਂ ਆਰਥਿਕ ਨੀਤੀਆਂ ਲਿਆਂਦੀਆਂ।
ਬਿਲਕੁਲ। ਜੀ ਜੀ ਜੀ।
ਉਹਨਾਂ ਦਾ ਮੁੱਖ ਮਕਸਦ ਇਹੀ ਆ ਵੀ ਦੇਸ਼ ਦੇ ਵਿੱਚ ਜਿੰਨਾ ਪਬਲਿਕ ਸੈਕਟਰ ਪੈਦਾ ਹੋਇਆ ਸੀ, ਸਕੂਲ, ਸੜਕਾਂ, ਬਿਜਲੀ, ਸਿਹਤ, ਜੋ ਵੀ ਹੈ, ਉਹ ਸਾਰਾ ਪ੍ਰਾਈਵੇਟਾਂ ਦੇ ਹਵਾਲੇ ਕੀਤਾ ਜਾਵੇ।
ਜੀ। ਜੀ। ਬਿਲਕੁਲ ਜੀ।
ਉਸੇ ਤੋਂ ਦੇ ਅਧੀਨ ਇਹ ਜਿਹੜਾ ਬਿਜਲੀ ਦੀਆਂ ਵਾਰ-ਵਾਰ ਕਦੇ ਕੋਈ ਸੋਧ ਲਿਆ ਰਿਹਾ, ਕਦੇ ਕੋਈ ਸੋਧ ਲਿਆ ਰਿਹਾ। ਤੇ ਜਿਹੜਾ ਹੁਣ ਇੱਕ ਇੱਕ ਮੈਂ ਤੁਹਾਨੂੰ ਇਹ ਦੱਸ ਰਿਹਾ ਜਿਵੇਂ ਪਹਿਲਾਂ ਕਿਹਾ ਕਿ ਦੋ ਹਜ਼ਾਰ ਤਿੰਨ ਦਾ ਜਿਹੜਾ ਐਕਟ ਸੀ ਉਹਦੇ ਦੋ ਮੁੱਦੇ ਸੀ, ਬਿਜਲੀ ਬੋਰਡਾਂ ਤੋੜ ਕੇ ਕਾਰਪੋਰੇਸ਼ਨਾਂ ਬਣਾਉਣੀਆਂ ਤੇ ਉਹਨਾਂ ਦੇ ਹਿੱਸੇ ਵੇਚ ਦੇਣੇ,
ਜੀ ਜੀ। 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 ਬਿਲਕੁਲ ਜੀ।
ਤੇ ਜਨਰੇਸ਼ਨ ਖੇਤਰ ਦੇ ਵਿੱਚ ਪ੍ਰਾਈਵੇਟਾਂ ਦਾ ਦਾਖਲਾ ਖੋਲ੍ਹਣਾ।
ਜੀ।
ਐਵੇਂ ਜਿਵੇਂ ਹੁਣ ਵਾਲਾ ਜਿਹੜਾ ਸੋਧ ਬਿੱਲ ਹੈ, ਇਹਦਾ ਵੱਡਾ ਮਕਸਦ ਹੈ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਵੰਡ ਦੇ ਖੇਤਰ ਵਿੱਚ ਦਾਖਲਾ ਦੇਣਾ ਤੇ ਜਿਹੜੇ ਕਾਰਪੋਰੇਸ਼ਨਾਂ ਸਰਕਾਰੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਸ਼ੇਅਰ ਨਹੀਂ ਵੇਚੇ ਜਾਣਗੇ, ਉਹਨਾਂ ਦੇ ਸ਼ੇਅਰ ਵੇਚ ਦੇਣੇ।
ਜੀ। ਜੀ। ਜੀ।
ਇਹ ਹੁਣ ਇਹਦੇ ਦੋ ਮੁੱਖ ਮਕਸਦ ਹੈ।
ਜਿਹੜੇ ਦੋ ਹਜ਼ਾਰ ਪੱਚੀ ਦੇ ਜਿਹੜੀ ਜਿਹੜੀ ਅਮੈਂਡਮੈਂਟ ਦੀ ਗੱਲ ਕੀਤੀ ਹੈ, ਇਹ ਉਸੇ ਹੀ ਦੋ ਹਜ਼ਾਰ ਤਿੰਨ ਜਾਂ ਦੋ ਹਜ਼ਾਰ ਵੀਹ ਦੇ ਜਿਹੜੇ ਫਰਕ ਹੈ, ਉਹ ਇਹ ਫਰਕ ਹੈ ਜੀ।
ਕਾਫੀ
ਹੈਲੋ।
ਹਾਂਜੀ, ਦੇਖੋ ਦੋ ਹਜ਼ਾਰ ਤਿੰਨ ਦਾ, ਹਾਂ ਹੈਲੋ, ਹਾਂ ਦੋ ਹਜ਼ਾਰ ਤਿੰਨ ਦਾ ਐਕਟ ਲਾਗੂ ਹੈ ਆਪਣੇ ਤੇ।
ਜੀ।
ਉਦੋਂ ਬਾਅਦ ਉਹਦੇ ਵਿੱਚ ਸੋਧਾਂ ਕਰਨ ਵਾਸਤੇ ਕੇਂਦਰ ਸਰਕਾਰ ਜ਼ੋਰ ਲਾ ਰਹੀ ਹੈ ਬਾਰ-ਬਾਰ ਪੰਜ ਸਾਲਾਂ ਤੋਂ।
ਜੀ ਜੀ ਜੀ।
ਹੁਣ ਉਹਨਾਂ ਨੂੰ ਲੱਗਦਾ ਵੀ ਦੁਬਾਰਾ ਇੱਕ ਵਾਰੀ ਫੇਰ ਜ਼ੋਰ ਮਾਰ ਕੇ ਦੇਖੀਏ।
ਉਹਨਾਂ ਨੇ ਕੀ ਕਰਿਆ?
ਜੀ।
ਹਾਂਜੀ, ਵੀ ਇਹ ਹੁਣ ਉਹ ਪਾਰਲੀਮੈਂਟ ਵਿੱਚ ਪੇਸ਼ ਕਰਨਗੇ, ਜੇ ਉੱਥੇ ਪਾਸ ਹੋ ਜਾਂਦਾ ਤਾਂ ਫਿਰ ਇਹ ਕਾਨੂੰਨ ਬਣ ਜਾਊਗਾ।
ਜੀ ਜੀ।
ਇਸ ਕਾਨੂੰਨ ਦੇ ਅਧੀਨ ਉਹਨਾਂ ਨੇ ਕੀ ਕੀ ਗੱਲਾਂ ਲਿਆਂਦੀਆਂ, ਇਹ ਥੋੜਾ ਜਿਹਾ ਵਿਸਥਾਰ ਦੇ ਵਿੱਚ ਗੱਲ ਕਰਨ ਵਾਲੀ ਵੀ ਇਹਦੇ ਕੀ ਤਜਵੀਜ਼ਾਂ ਨੇ, ਕੀ ਇਹਦੇ ਮਨੋਰਥ ਹੈ।
ਹੂੰ ਅਤੇ ਜਿਹੜੇ ਕਿਹੜੇ ਨਿਯਮ ਲੈ ਕੇ ਆਏ ਨੇ, ਉਹਨਾਂ ਨਿਯਮਾਂ 'ਚ ਕਿਹੜੀਆਂ ਕਿਹੜੀਆਂ ਧਾਰਾਵਾਂ ਨੇ ਤੇ ਕੀ ਉਹ ਗੱਲ ਕਰਦੀਆਂ ਨੇ?
ਹਾਂ
ਜੀ।
ਹਾਂਜੀ, ਇਹਦੇ ਵਿੱਚ ਜਾਣੀ ਜਿਹੜੀ ਜਿਹੜੀ ਬਿੱਲ ਦੀ ਪ੍ਰਸਤਾਵਨਾ ਨਾ ਮੂਹਰੇ, ਜਿਵੇਂ ਆਪਾਂ ਕੋਈ ਭੂਮਿਕਾ ਬੰਨ੍ਹਦੇ ਹਾਂ, ਭੂਮਿਕਾ ਦੇ ਵਿੱਚ ਲਿਖਿਆ ਹੈ ਵੀ ਬਿਜਲੀ ਦੀ ਮੰਗ ਬੜੀ ਵੱਧ ਰਹੀ ਆ ਤੇ ਸਰਕਾਰੀ ਜਿਹੜੀਆਂ ਕੰਪਨੀਆਂ ਜਾਂ ਕਾਰਪੋਰੇਸ਼ਨਾਂ ਉਹ ਮੰਗ ਪੂਰੀ ਨਹੀਂ ਕਰ ਸਕਦੀਆਂ।
ਉਹ ਕੀ? ਹਾਂਜੀ। ਜੀ। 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 ਜੀ।
ਇਸ ਕਰਕੇ ਜਿਵੇਂ ਯੂਰਪੀ ਮੰਡੀ ਆ ਤੇ ਯੂਰਪੀ ਯੂਨੀਅਨ ਤੇ ਇੰਗਲੈਂਡ ਆ, ਉੱਥੇ ਖੁੱਲੀ ਮੰਡੀ ਚੱਲ ਰਹੀ ਬਿਜਲੀ ਦੀ, ਵੀ ਉਸ ਢੰਗ ਨਾਲ ਖੁੱਲੀ ਮੰਡੀ ਬਣਾਵਾਂਗੇ ਤੇ ਖੁੱਲੀ ਮੰਡੀ ਚੋਂ ਜਿਹੜਾ ਮਰਜ਼ੀ ਜਿਹਤੋਂ ਮਰਜ਼ੀ ਬਿਜਲੀ ਖਰੀਦ ਲਵੇ।
ਜੀ। ਹੂੰ ਜੀ। ਜੀ।
ਜਿਵੇਂ ਟੈਲੀਕਾਮ ਦੇ ਖੇਤਰ 'ਚ ਰਿਲਾਇੰਸ ਆ, ਏਅਰਟੈਲ ਆ, ਬੀ ਐਸ ਐਨ ਐਲ ਆ, ਹੋਰ ਆ, ਜਿਹਤੋਂ ਮਰਜ਼ੀ ਖਰੀਦ ਲਓ।
ਜੀ ਜੀ ਜੀ।
ਪਰ
ਇੱਕ ਮਿੰਟ, ਮੈਂ ਤੁਹਾਨੂੰ ਰੋਕਦਾ ਹੈ ਚ ਕਿ ਜਿਵੇਂ ਚਲੋ ਟੈਲੀਫੋਨ ਡਿਪਾਰਟਮੈਂਟ ਦਾ ਜਿਵੇਂ ਪ੍ਰਾਈਵੇਟ ਸੈਕਟਰ ਚ ਆ ਗਿਆ ਸੀਗਾ, ਏਅਰਟੈਲ ਆ ਗਿਆ, ਐਸਾਰ ਆ ਗਿਆ ਜਾਂ ਹੋਰ ਵੋਡਾਫੋਨ ਆ ਗਿਆ ਹੋਰ, ਹੁਣ ਉਹ ਤੇ ਬਿਨਾਂ ਤਾਰਾਂ ਤੋਂ ਮਤਲਬ ਸੀਗਾ, ਉਹ ਤੇ ਜਿਹਨੂੰ ਵਾਇਰਲੈਸ ਕਹਿ ਦਈਏ ਵੀ ਤਾਰਾਂ ਤੋਂ ਬਿਨਾਂ, ਪਰ ਬਿਜਲੀ ਜਿਹੜੀ ਹੈ ਇਹ ਬਿਨਾਂ ਤਾਰਾਂ ਤੋਂ ਤੇ ਬਿਨਾਂ ਮਤਲਬ ਜਿਹੜੀ ਹੈ ਮਨੁੱਖੀ ਜਿਹੜਾ ਹੱਥਾਂ ਤੋਂ, ਮਤਲਬ ਉਹ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ ਬਿਨਾਂ ਤਾਰਾਂ ਤੋਂ, ਤੇ ਕਿਵੇਂ ਚੱਲੇਗੀ ਫਿਰ ਉਸ ਵੇਲੇ ਪ੍ਰਾਈਵੇਟ ਸੈਕਟਰ ਕਿਵੇਂ ਚਲਾਏਗਾ ਇਹਨੂੰ?
ਹਾਂਜੀ ਹਾਂ ਹਾਂਜੀ, ਇਸ ਸੋਧ ਬਿੱਲ ਦੇ ਵਿੱਚ ਉਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਲਾਹੇ ਦੇਣ ਵਾਸਤੇ ਸਾਰੇ ਪ੍ਰਾਵਧਾਨ ਕੀਤੇ ਆ।
ਜੀ।
ਜਿਵੇਂ ਉਹ ਕੀ ਕਹਿੰਦੇ ਆ ਵੀ ਜਿਹੜੀਆਂ ਬਿਜਲੀ ਦੀਆਂ ਲਾਈਨਾਂ ਨਿਕਲੀਆਂ ਹੋਈਆਂ ਨਾ, ਇਹ ਸਾਰਿਆਂ ਨੂੰ ਬਿਨਾਂ ਭੇਦਭਾਵ ਤੋਂ ਵਰਤਣ ਦੇ ਅਧਿਕਾਰ ਦਿਆਂਗੇ।
ਹਾਂਜੀ। ਹਾਂਜੀ। ਅੱਛਾ, ਜਿਹੜੀਆਂ ਬਿਜਲੀ ਬੋਰਡ ਦੀਆਂ ਜਿੰਨੀਆਂ ਟਰਾਂਸਮਿਸ਼ਨ ਲਾਈਨਾਂ ਹੈ ਉਹਨਾਂ ਦੇ ਉੱਤੇ ਵੀ ਕੰਟਰੋਲ ਜਿਹੜਾ ਉਹ ਪ੍ਰਾਈਵੇਟ ਸੈਕਟਰ ਦਾ ਹੋ ਜਾਏਗਾ ਤੇ ਉਹਨੂੰ ਵਰਤ ਸਕਦੇ ਨੇ ਬਿਨਾਂ ਖਰਚਾ ਦਿੱਤੇ।
ਯਾਨੀ ਲਾਈਨਾਂ ਸਰਕਾਰੀ ਨਹੀਂ ਨਹੀਂ, ਸਿਰਫ ਟਰਾਂਸਮਿਸ਼ਨ ਵਾਲੀਆਂ ਨਹੀਂ, ਹੁਣ ਤਾਂ ਰੌਲਾ ਡਿਸਟ੍ਰੀਬਿਊਸ਼ਨ ਵਾਲੀਆਂ ਜਿਹੜੀਆਂ ਗਿਆਰਾਂ ਕੇ ਵੀ ਲਾਈਨਾਂ ਤੇ ਘਰਾਂ ਦੇ ਵਿੱਚ ਚਾਰ ਸੌ ਵੋਲਟ ਦੀਆਂ ਚਾਰ ਤਾਰਾਂ ਵਾਲੀਆਂ ਲਾਈਨਾਂ ਉਹਦੀਆਂ, ਹਾਂ ਉਹਨਾਂ ਉਹ ਹਾਂ ਉਹਨਾਂ ਤੇ ਕਹਿੰਦੇ ਬਰਾਬਰ ਦਾ ਅਧਿਕਾਰ ਹੈ।
ਜੀ। ਜੀ। ਐਲ ਟੀ ਐਲ ਟੀ ਲਾਈਨਾਂ, ਐਲ ਟੀ ਲਾਈਨਾਂ, ਠੀਕ ਹੈ ਜੀ।
ਇੱਕ ਲਾਈਨ ਅਥਾਰਟੀ ਬਣੂਗੀ, ਉਹ ਦੱਸੂਗੀ ਵੀ ਕਿਰਾਇਆ ਕਿੰਨਾ ਲੈ ਸਕਦਾ ਹੈ ਬਿਜਲੀ ਬੋਰਡ ਜੋ ਮਾਲਕ ਹੈ ਲਾਈਨਾਂ ਦਾ, ਤੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ ਪ੍ਰਾਈਵੇਟ ਕੰਪਨੀਆਂ ਨੂੰ, ਉਹ ਤੁਹਾਡੀਆਂ ਤਾਰਾਂ ਦੇ ਵਿੱਚ ਦੀ ਆਪਦੀ ਬਿਜਲੀ ਵੇਚਣਗੇ।
ਜੀ। ਜੀ।
ਮਤਲਬ ਹੱਟੀ ਆਪਣੀ ਸਰਕਾਰੀ ਹੋਊਗੀ ਤੇ ਮਾਲ ਵਿਕੂਗਾ ਕੰਪਨੀਆਂ ਦਾ।
ਹੂੰ
ਉਨ ਉਨ ਹਾਂ, ਉਹਨਾਂ ਨੂੰ ਅਧਿਕਾਰ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਫਿਰ ਉਹਨਾਂ ਨੇ
ਜੀ।
ਜਿਹੜਾ ਉਹਨਾਂ ਦਾ ਮੁਨਾਫਾ ਹੈ, ਮੁਨਾਫਿਆਂ ਦੀ ਗਰੰਟੀ ਕਰਨ ਵਾਸਤੇ ਬੜੀਆਂ ਇਹਦੇ ਵਿੱਚ ਗੱਲਾਂ ਲੈ ਕੇ ਆਏ ਹੈ।
ਜੀ। ਜੀ। ਅੱਛਾ, ਇੱਕ ਚੀਜ਼ ਹੋਰ ਹੈ, ਗੱਲਾਂ ਚੱਲਦੀਆਂ ਨੇ ਹੁਣ ਇਸ ਜਿਹੜਾ ਐਕਟ ਆ ਰਿਹਾ ਪ੍ਰਾਈਵੇਟ ਸੈਕਟਰ ਨੂੰ ਸਹੂਲਤ ਦਿੱਤੀ, ਇਹਦੇ ਚ ਲੋਕਾਂ ਨੂੰ ਕੀ ਨੁਕਸਾਨ ਹੋ ਸਕਦਾ ਇਸ ਐਕਟ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਲੋ- ਲੋਕਾਂ ਨੂੰ ਤਿੰਨ ਚਾਰ ਗੱਲਾਂ ਨੇ।
ਜੀ।
ਇੱਕ ਤਾਂ ਉਹ ਕਹਿੰਦੇ ਆ ਵੀ ਜਿਹੜੇ ਬਿਜਲੀ ਦੇ ਬਿੱਲ ਹੈ ਉਹ ਅਸਲ ਕੀਮਤ ਦੇ ਆਧਾਰ ਤੇ ਭੇਜੇ ਜਾਣਗੇ।
ਜੀ। ਜੀ।
ਇਹ ਬੜੀ ਗੁੰਝਲਦਾਰ ਗੱਲ ਹੈ, ਅਸਲ ਕੀਮਤ ਦੇ ਆਧਾਰ ਤੇ।
ਜੀ। ਜੀ।
ਹੁਣ ਦੇਖੋ ਬਿੱਲ ਆਉਂਦਾ ਹੈ ਵੀ ਪਹਿਲੇ ਸੌ ਯੂਨਿਟ ਵਾਸਤੇ ਘੱਟ ਰੇਟ, ਉਸ ਤੋਂ ਬਾਅਦ ਵਾਸਤੇ ਵੱਧ ਰੇਟ, ਫਿਰ ਵੱਧ ਰੇਟ, ਇੰਡਸਟਰੀ ਨੂੰ ਅੱਡ ਰੇਟ, ਘਰਾਂ ਨੂੰ ਅੱਡ, ਦੁਕਾਨਾਂ ਨੂੰ ਅੱਡ।
ਜੀ। ਜੀ।
ਕੇਂਦਰ ਸਰਕਾਰ ਇਹ ਸੋਧ ਲਿਆਈ ਆ ਵੀ ਸਾਰਿਆਂ ਨੂੰ ਇੱਕੋ ਰੇਟ ਤੇ ਬਿੱਲ ਭੇਜਿਆ ਜਾਊਗਾ।
ਜੀ।
ਉਹ ਰੇਟ ਕੀ ਹੋਊਗਾ? ਬਿਜਲੀ ਪੈਦਾ ਕਰਨ ਦੀ ਕੀਮਤ, ਜਿਵੇਂ ਥਰਮਲ ਤੋਂ ਬਿਜਲੀ ਪੈਦਾ ਹੁੰਦੀ ਆ, ਥਰਮਲ ਤੇ ਜਿੰਨਾ ਪੈਸਾ ਲੱਗਿਆ ਉਹਦਾ ਵਿਆਜ, ਉਹਦੀ ਘਸਾਈ, ਕੰਪਨੀ ਦਾ ਮੁਨਾਫਾ ਤੇ ਭਵਿੱਖ ਵਿੱਚ ਵਾਧਾ ਕਰਨ ਵਾਸਤੇ ਵੀ ਉਹ ਚ ਹੋਊਗਾ।
ਜੀ। ਬਿਲਕੁਲ। ਜੀ। ਜੀ। ਜੀ।
ਪਹਿਲਾਂ ਹੁੰਦਾ ਸੀ ਵੀ ਤਿੰਨ ਪਰਸੈਂਟ ਮੁਨਾਫਾ ਬਿਜਲੀ ਖੇਤਰ ਨੇ ਲੈਣਾ, ਉਹ ਸਾਰਾ ਕੁਝ ਜੋੜ ਕੇ ਇੱਕ ਤਾਂ ਤੁਹਾਨੂੰ ਬਿੱਲ ਆਊਗਾ, ਇਹ ਨਹੀਂ ਵੀ ਸੌ ਯੂਨਿਟ ਵਾਸਤੇ ਘੱਟ, ਤੁਹਾਨੂੰ ਵੀ ਓਨਾ ਬਿੱਲ ਆਊਗਾ, ਰਿਲਾਇੰਸ ਵਾਲੇ ਨੂੰ ਵੀ ਓਨਾ ਬਿੱਲ ਆਊਗਾ।
ਬਿਲਕੁਲ ਜੀ, ਬਿਲਕੁਲ। ਜੀ। ਜੀ ਜੀ।
ਤੇ ਹੋਰ ਉਹਨਾਂ ਨੇ ਕਿਹਾ ਹੈ ਵੀ ਜਿਹੜੀ ਸਬਸਿਡੀਆਂ ਦਾ ਖਾਤਮਾ ਕਰ ਦੇਣਾ, ਜਿਹੜੀ ਕ੍ਰਾਸ ਸਬਸਿਡੀ,
ਅੱਛਾ, ਟੋਟਲ ਸਬਸਿਡੀਆਂ ਦਾ ਖਾਤਮਾ ਕਰ ਦੇਣਗੇ।
ਹਾਂ ਕ੍ਰਾਸ ਸਬਸਿਡੀ ਦਾ ਖਾਤਮਾ ਹੋਊ ਪਹਿਲਾਂ।
ਹੂੰ ਹੂੰ।
ਕ੍ਰਾਸ ਸਬਸਿਡੀ ਵੀ ਜਿਵੇਂ ਜਿਹੜੇ ਵੱਧ ਬਿਜਲੀ ਵਰਤਦੇ ਆ, ਵੱਡੇ ਯੂਨਿਟ ਆ, ਅਮੀਰ ਆ, ਉਹਨਾਂ ਤੇ ਰੇਟ ਵੱਧ ਲੱਗਦਾ ਸੀ, ਗਰੀਬਾਂ ਨੂੰ ਘੱਟ ਲੱਗਦਾ ਸੀ, ਉਹ ਖਤਮ ਕਰ ਦੇਣਾ, ਬਿੱਲ ਸਾਰਿਆਂ ਨੂੰ ਇੱਕੋ ਰੇਟ ਤੇ ਆਊ।
ਜੀ।
ਤੇ ਕਹਿੰਦੇ ਵੀ ਜੇ ਸਰਕਾਰ ਕੋਈ ਸਬਸਿਡੀ ਦੇਣੀ ਚਾਹੁੰਦੀ ਆ ਤਾਂ ਬੰਦਾ ਬਿੱਲ ਭਰੇ ਤੇ ਸਰਕਾਰ ਮਗਰ ਉਹਦੇ ਖਾਤੇ 'ਚ ਪਾ ਦੇਵੇ, ਜਿਵੇਂ ਆਪਣੇ ਗੈਸ, ਹਾਂ ਰਸੋਈ ਗੈਸ ਤੇ ਉਹ ਇਹਨਾਂ ਨੇ ਕੀ ਕਰਿਆ,
ਜੀ ਜੀ। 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 ਮੈਂ ਸਮਝ ਗਿਆ ਜੀ। ਜੀ ਜੀ। ਹਾਂਜੀ ਹਾਂਜੀ। ਹੁਣ ਤਾਂ ਉਹ ਵੀ ਬੰਦ ਕਰਤੀ, ਹੁਣ ਤਾਂ ਉਹ ਵੀ ਬੰਦ ਹੈ।
ਹਾਂ ਉਹ ਪੰਜ ਛੇ ਸਾਲਾਂ ਦੇ ਵਿੱਚ ਉਹ ਘਟਾ ਘਟਾ ਕੇ ਘਟਾ ਘਟਾ ਕੇ ਅੱਠ ਰੁਪਏ ਉਨਾਸੀ ਪੈਸੇ ਕਰਤੀ, ਮਤਲਬ ਬਣਦੀ ਇੱਕ ਤਰ੍ਹਾਂ, ਕਿਉਂਕਿ ਜਦੋਂ ਇਹ ਖਾਤਿਆਂ 'ਚ ਪੈਂਦੀ ਆ ਫਿਰ ਲੋਕਾਂ ਨੂੰ ਜਦੋਂ ਰੇਟ ਵੱਧਦਾ ਉਹ ਤਾਂ ਦੁੱਖ ਲੱਗਦਾ, ਤੇ ਇਹ ਕਿਸੇ ਦੇ ਯਾਦ ਨਹੀਂ ਰਹਿੰਦਾ।
ਜੀ। ਬਿਲਕੁਲ ਬਿਲਕੁਲ। ਜੀ। ਜੀ। ਬਿਲਕੁਲ।
ਇਵੇਂ ਜਿਵੇਂ ਇਹਨਾਂ ਨੇ ਘਟਾ ਦੇਣੀ ਆ,
ਜੀ।
ਫੇਰ ਉਹ ਕਹਿੰਦੇ ਆ ਵੀ ਸਰਕਾਰ ਬੰਦੇ ਦੇ ਖਾਤੇ 'ਚ ਪੈਸੇ ਪਾ ਦੂ ਓਨੀ ਸਬਸਿਡੀ ਦੇ, ਬਿੱਲ ਤਾਂ ਪਹਿਲਾਂ ਭਰਨਾ ਪਊ ਨਾ ਜੀ।
ਹੂੰ। ਜੀ। ਬਿਲਕੁਲ।
ਜਿਹੜਾ ਹੁਣ ਬੰਦਾ ਦਿਹਾੜੀ ਲਾ ਕੇ ਆਉਂਦਾ ਹੈ ਉਹਨੂੰ ਰਿਲਾਇੰਸ ਵਾਲੇ ਦੇ ਹਿਸਾਬ ਤੇ ਲੱਗੂਗਾ ਰੇਟ, ਲੋਕਾਂ ਕੋਲ ਤਾਂ ਆਟਾ ਖਰੀਦਣ ਨੂੰ ਪੈਸੇ ਨਹੀਂ ਹੁੰਦੇ, ਤੇ ਉਹ ਇੰਨਾ ਬਿੱਲ ਕਿੱਥੋਂ ਭਰੂਗਾ?
ਜੀ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਬਿੱਲ ਨਹੀਂ ਭਰੂਗਾ ਤਾਂ ਆਹ ਸਮਾਰਟ ਮੀਟਰ ਲੱਗ ਰਹੇ ਆ ਤੇ ਕੰਪਨੀਆਂ ਉੱਥੋਂ ਬੈਠਣਗੀ ਬੈਠਣਗੀ ਉਹਦਾ ਕਨੈਕਸ਼ਨ ਬੰਦ ਕਰ ਦੇਣਗੀਆਂ, ਤੇ ਲੋਕਾਂ ਦਾ ਬਿਜਲੀ ਬਿਨਾਂ ਕਿਵੇਂ ਸਰੂਗਾ?
ਜੀ ਜੀ ਜੀ। ਜੀ ਜੀ ਜੀ।
ਬਿਜਲੀ ਹੁਣ ਕੋਈ ਐਸ਼ ਆਰਾਮ ਦੀ ਚੀਜ਼ ਨਹੀਂ ਹੈ, ਇਹ ਬੁਨਿਆਦੀ ਲੋੜ ਹੈ।
ਬਿਲਕੁਲ।
ਸਰਕਾਰਾਂ ਦੇ ਫਰਜ਼ ਬਣਦੇ ਆ ਵੀ ਸਾਰਿਆਂ ਨੂੰ ਬਿਜਲੀ ਦਿੱਤੀ ਜਾਵੇ, ਪਰ ਸਰਕਾਰਾਂ ਦੂਜੇ ਲੋਟ ਚੱਲ ਰਹੀਆਂ।
ਜੀ ਜੀ। ਬਿਲਕੁਲ ਬਿਲਕੁਲ।
ਸੋ ਇਹ ਇਹ ਹੁਣ ਜਿਹੜਾ ਸਬਸਿਡੀ ਹੈ, ਜਿੱਦਾਂ ਤੁਸੀਂ ਸਬਸਿਡੀ ਗੱਲ ਕੀਤੀ, ਅੱਜ ਸਬਸਿਡੀ ਜਿਹੜੀ ਆ ਵੱਖ-ਵੱਖ ਵੋਟਾਂ ਨੂੰ ਕਵਰ ਮਤਲਬ ਕੈਪਚਰ ਕਰਨ ਵਾਸਤੇ ਜਿੰਨੀਆਂ ਵੀ ਹੁਣ ਤੱਕ ਸਰਕਾਰਾਂ, ਜੇ ਸ਼੍ਰੋਮਣੀ ਅਕਾਲੀ ਦਲ ਜਾਂ ਭਾਜਪਾ ਦੀ ਸਾਂਝੀ ਆਈ ਤੇ ਉਹਨਾਂ ਨੇ ਦੋ ਸੌ ਯੂਨਿਟ ਕੀਤੀ।
ਹਾਂ
ਜਦੋਂ ਆਪਣਾ ਇਹ ਕਾਂਗਰਸ ਆਈ, ਉਹਨਾਂ ਨੇ ਹੋਰ ਰਿਆਇਤ ਦੇ ਦਿੱਤੀ। ਹੁਣ ਜਿਹੜੀ ਹੁਣ ਸਰਕਾਰ ਚੱਲਦੀ ਆ, ਇਹਨਾਂ ਮਹੀਨੇ ਦੇ ਤਿੰਨ ਸੌ, ਮਤਲਬ ਦੋ ਮਹੀਨੇ ਦੇ ਛੇ ਸੌ ਯੂਨਿਟ ਕਰਤੇ। ਤੇ ਹੁਣ ਇਹ ਜਿਹੜਾ ਮਤਲਬ ਸਾਡੇ ਕੋਲੇ ਰਿਆਇਤ ਸੀ, ਸਬਸਿਡੀ ਸੀ, ਜਦੋਂ ਇਹ ਖੁੱਸ ਗਈ ਤੇ ਫਿਰ ਸਰਕਾਰ ਕੀ ਉਹੀ ਗੱਲ ਵਾਪਸ ਆ ਗਈ ਜਿਵੇਂ ਤੁਸੀਂ ਕਹਿ ਰਹੇ ਵੀ ਸਰਕਾਰ ਉਹਨਾਂ ਦੇ ਖਾਤੇ 'ਚ ਪੈਸੇ ਪਾਊ।
ਹਾਂ
ਤੇ ਜੇ ਉਹ ਸਾਡਾ ਹੀ ਪੈਸਾ ਟੈਕਸਾਂ ਦਾ, ਜਿਹੜੇ ਅਸੀਂ ਟੈਕਸ ਦਿੰਨੇ ਆ, ਉਸੇ ਚੋਂ ਵਿਕਾਸ ਦੀ ਗੱਲ ਆਉਂਦੀ ਆ, ਸਕੂਲਾਂ ਦੀ ਗੱਲ ਆਉਂਦੀ ਆ, ਸੜਕਾਂ ਦੀ ਗੱਲ ਆਉਂਦੀ ਆ, ਹਸਪਤਾਲਾਂ ਦੀ ਗੱਲ ਆਉਂਦੀ ਆ, ਫਿਰ ਉਹ ਬੰਦ ਹੋ ਜਾਣਗੇ।
ਜੀ ਬਿਲਕੁਲ।
ਜੀ
ਇੱਕ ਤਾਂ ਇਹ ਇਹ ਵੀ ਗੱਲ ਵਿਚਾਰਨ ਵਾਲੀ ਆ ਵੀ ਕੀ ਲੋਕਾਂ ਨੂੰ ਸਬਸਿਡੀਆਂ ਜਾਂ ਫਰੀ ਬਿਜਲੀ ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ ਚਾਹੀਦੀ।
ਜੀ
ਇਹ ਜਿਵੇਂ ਜੋ ਤੁਸੀਂ ਕਿਹਾ ਵੀ ਕਈ ਵਾਰੀ ਸਰਕਾਰਾਂ ਆਪਣੇ ਵੋਟ ਬੈਂਕ ਵਾਸਤੇ ਦੇਖਦੀਆਂ।
ਜੀ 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 ਜੀ
ਇਹ ਅਸਲ 'ਚ ਦੋ ਤਰ੍ਹਾਂ ਦੀਆਂ ਗੱਲਾਂ ਹੈ।
ਜੀ
ਇੱਕ ਤਾਂ ਹੁੰਦੀ ਆ ਵੀ ਸਰਕਾਰ ਦੀ ਜ਼ਿੰਮੇਵਾਰੀ ਆ ਤੇ ਲੋਕ ਟੈਕਸ ਦਿੰਦੇ ਆ, ਵੀ ਲੋਕਾਂ ਨੂੰ ਕੁਝ ਸਹੂਲਤਾਂ ਦਿੱਤੀਆਂ ਜਾਣ।
ਜੀ ਜੀ ਬਿਲਕੁਲ।
ਜਿਵੇਂ ਆਪਾਂ ਕਹਿੰਦੇ ਆ ਫਰੀ ਵਿੱਦਿਆ, ਫਰੀ ਮੈਡੀਕਲ ਸਹੂਲਤ, ਕਿਵੇਂ ਫਰੀ ਬਿਜਲੀ ਗਰੀਬ ਗੁਰਬੇ ਨੂੰ ਮਿਲਣੀ ਚਾਹੀਦੀ ਆ।
ਜੀ ਬਿਲਕੁਲ। ਜੀ ਬਿਲਕੁਲ ਜੀ
ਪਰ ਸਰਕਾਰਾਂ ਦੇਖਦੀਆਂ ਵੋਟ ਬੈਂਕ।
ਬਿਲਕੁਲ
ਜਿਵੇਂ ਜਦੋਂ ਮੋਟਰਾਂ ਨੂੰ ਬਿਜਲੀ ਫਰੀ ਕੀਤੀ, ਰਜਿੰਦਰ ਕੌਰ ਭੱਠਲ ਦੀ ਸਰਕਾਰ ਸੀ, ਉਹਨੇ ਵਾਅਦਾ ਕੀਤਾ ਵੀ ਅਸੀਂ ਪੰਜ ਏਕੜ ਤੱਕ ਮੋਟਰਾਂ ਦੀ ਬਿਜਲੀ ਫਰੀ ਕਰਾਂਗੇ।
ਬਿਲਕੁਲ ਬਿਲਕੁਲ ਜੀ ਬਿਲਕੁਲ
ਅਕਾਲੀ ਕਹਿੰਦੇ ਸਾਰਿਆਂ ਨੂੰ ਕਰਾਂਗੇ, ਉਹਨਾਂ ਨੇ ਕਰਤੀ।
ਜੀ
ਤੇ ਹੁਣ ਜਿਹੜਾ ਮੋਟਰਾਂ ਦਾ ਖੇਤੀ ਦਾ ਮਤਲਬ ਸਬਸਿਡੀ ਆ, ਉਹ ਪਿਛਲੇ ਸਾਲ ਦਸ ਹਜ਼ਾਰ ਇੱਕ ਸੌ ਪਝੱਤਰ ਕਰੋੜ ਹੋ ਗਈ ਸੀ।
ਜੀ ਜੀ ਜੀ
ਤੇ ਇਹਦੇ ਚ ਬੜੀ ਇੰਟਰਸਟਿੰਗ ਗੱਲ ਹੈ ਬਈ ਅੱਧੇ ਤੋਂ ਵੱਧ ਸਬਸਿਡੀ ਲਗਭਗ ਡੇਢ ਕੁ ਲੱਖ ਕਿਸਾਨ ਲੈ ਜਾਂਦੇ ਆ, ਕਿਉਂਕਿ ਜਿਹੜੇ ਹਜ਼ਾਰਾਂ ਏਕੜ ਜ਼ਮੀਨਾਂ ਦੇ ਮਾਲਕ ਹੈ, ਮੇਰੇ ਕੋਲੇ ਅੰਕੜਾ ਹੈ, ਜਿਹੜੇ ਪੱਚੀ ਏਕੜ ਤੋਂ ਵੱਧ ਜ਼ਮੀਨ ਦੇ ਮਾਲਕ ਹੈ, ਉਹ ਅੱਧੇ ਤੋਂ ਵੱਧ ਸਬਸਿਡੀ ਲੈ ਜਾਂਦੇ ਆ ਤੇ ਉਹਨਾਂ ਦੀ ਗਿਣਤੀ ਬਹੁਤ ਥੋੜੀ ਹੈ।
ਜੀ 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 ਬਿਲਕੁਲ
ਬਾਕੀ ਜਿਹੜੇ ਥੱਲੇ ਆ ਕਿਸਾਨ ਥੋੜੀਆਂ ਜ਼ਮੀਨਾਂ ਵਾਲੇ, ਉਹਨਾਂ ਦੇ ਹਿੱਸੇ ਦਾ ਕੁਝ ਵੀ ਨਹੀਂ ਆਉਂਦਾ।
ਬਿਲਕੁਲ ਕੁਛ ਵੀ ਨਹੀਂ ਹੁੰਦਾ।
ਤਾਂ ਇਹ ਸਾਰਿਆਂ ਨੂੰ ਸਬਸਿਡੀ ਦੇ ਦੇਣੀ, ਸਾਰਿਆਂ ਦੀ ਬੰਦ ਕਰ ਦੇਣੀ, ਇਹ ਗਲਤ ਗੱਲ ਹੈ।
ਬਿਲਕੁਲ
ਇਹ ਤੇ ਕੋਈ ਕ੍ਰਾਈਟੇਰੀਆ ਹੋਣਾ ਚਾਹੀਦਾ। ਜਿਵੇਂ ਹੁਣ ਭਗਵੰਤ ਮਾਨ ਨੇ ਕਰਤਾ ਸਾਰਿਆਂ ਨੂੰ ਬਿਜਲੀ ਫਰੀ, ਜਿਹੜਾ ਤਿੰਨ ਸੌ ਯੂਨਿਟ ਮਹੀਨੇ ਦੀ ਵਰਤਦਾ, ਮੈਂ ਕਹਿੰਦਾ ਮੈਨੂੰ ਬਿਲਕੁਲ ਲੋੜ ਨਹੀਂ, ਮੈਂ ਬਿੱਲ ਭਰਨ ਨੂੰ ਤਿਆਰ ਹਾਂ।
ਜੀ ਹੂੰ ਜੀ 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 ਜੀ
ਇਹਨਾਂ ਤੋਂ ਕਿਹਨੇ ਮੰਗਿਆ ਬਿਜਲੀ ਫਰੀ?
ਬਿਲਕੁਲ ਬਿਲਕੁਲ
ਲੋਕਾਂ ਨੂੰ ਬਿਜਲੀ ਸਸਤੀ ਦੇਣ, ਗਰੀਬਾਂ ਨੂੰ ਫਰੀ ਦੇਣ, ਪਰ ਵੋਟ ਬੈਂਕ ਨਹੀਂ ਚਾਹੀਦਾ।
ਬਿਲਕੁਲ
ਤਾਂ ਹੁਣ ਜਦੋਂ ਕੇਂਦਰ ਸਰਕਾਰ ਆ ਸੋਧ ਬਿੱਲ ਲਾਗੂ ਕਰੂਗੀ, ਮੰਨ ਲਓ ਜਿਹੜੀ ਇੰਡਸਟਰੀ ਨੂੰ ਵੱਧ ਰੇਟ ਲੱਗਦਾ ਸੀ, ਕ੍ਰਾਸ ਸਬਸਿਡੀ ਖਤਮ ਹੋ ਗਈ, ਤਾਂ ਉਹ ਭਾਰ ਗਰੀਬਾਂ ਤੇ ਪਊਗਾ।
ਜੀ ਬਿਲਕੁਲ
ਜੇ ਸਰਕਾਰ ਉਹ ਸਬਸਿਡੀ ਦਿੰਦੀ ਆ, ਫਿਰ ਉਹ ਸਾਡਾ ਸਿਰ ਤੇ ਸਾਡੀਆਂ ਹੀ ਜੁੱਤੀਆਂ।
ਜੀ
ਜਿਵੇਂ ਤੁਸੀਂ ਕਿਹਾ ਵੀ ਉਹ ਸਾਡੇ ਪੈਸੇ ਆ ਬਜਟ ਦੇ ਵਿੱਚ, ਫਿਰ ਉਹ ਸਾਰਾ ਸਬਸਿਡੀ ਬਿਜਲੀ ਵਾਲੇ ਪਾਸੇ ਪੈ ਜਾਊਗਾ ਤੇ ਨਾ ਕਿਸੇ ਹਸਪਤਾਲ 'ਚ ਦਵਾਈ ਲਗਾਉਣੀ ਆ, ਨਾ ਡਾਕਟਰ ਹੋਣਾ, ਨਾ ਕੋਈ ਸੜਕ ਹੋਣੀ ਆ, ਨਾ ਕੋਈ ਕੁਛ ਨਹੀਂ, ਸਾਰੀਆਂ ਸਹੂਲਤਾਂ ਸਾਡੀਆਂ ਤੇ ਕੱਟ ਲੱਗੂਗਾ।
ਬਿਲਕੁਲ ਬਿਲਕੁਲ ਬਿਲਕੁਲ। ਗੱਲ ਤਾਂ ਉਹੀ ਹੈ ਨਾ ਵੀ ਜਦੋਂ ਸਾਡੇ ਟੈਕਸਾਂ ਦਾ ਪੈਸਾ ਜਦੋਂ ਜਿਹੜਾ ਸਾਡਾ ਟੈਕਸ ਕੱਟਿਆ ਗਿਆ, ਉਸ ਟੈਕਸ ਦੇ ਪੈਸੇ ਚੋਂ ਜਿਹੜੇ ਵਿਕਾਸ ਦੇ ਕਾਰਜ ਸੀ ਉਹ ਤੇ ਬੰਦ ਹੋ ਜਾਣਗੇ, ਕਿਉਂਕਿ ਉਹ ਤਾਂ ਫਿਰ ਜਿਹੜੇ ਬਿੱਲਾਂ ਦੀ ਜਿਹੜੀ ਸਬਸਿਡੀ ਹੈ ਜੋ ਉਹਨਾਂ ਨੇ ਦੇਣੀ ਆ, ਉਹ ਤੇ ਚੱਲ ਗਈ ਪ੍ਰਾਈਵੇਟ ਕੰਪਨੀਆਂ ਨੂੰ।
ਇਹ ਲੋਕਾਂ ਦੀਆਂ ਸਹੂਲਤਾਂ ਨੂੰ ਕੱਟ ਹਾਂਜੀ, ਬਿਲਕੁਲ ਬਿਲਕੁਲ।
ਪ੍ਰਾਈਵੇਟ ਕੰਪਨੀਆਂ ਤੇ ਲਾਸ ਹੀ ਕੋਈ ਨਾ ਹੋਇਆ, ਉਹਨਾਂ ਤੇ ਆਪਣੇ ਪੈਸੇ ਸਰਕਾਰ ਤੋਂ ਕਲੈਕਟ ਕਰ ਲਏ ਤੇ ਲਾਸ ਤੇ ਸਾਨੂੰ ਹੋਇਆ ਨਾ ਬਿਜਲੀ ਦਾ ਬਿੱਲ ਦੇ ਕੇ ਵੀ, ਤੇ ਸਾਡੀ ਉਹ ਟੈਕਸ ਜਿਹੜਾ ਬਣਦਾ ਉਹਦਾ ਵੀ ਸਾਡਾ ਹੀ ਨੁਕਸਾਨ ਜੀ।
ਹਾਂਜੀ ਹਾਂ ਹਾਂਜੀ ਹਾਂ ਹਾਂ ਜਿਹੜਾ ਪ੍ਰਾਈਵੇਟ ਕੰਪਨੀਆਂ ਦੀ ਗੱਲ ਤੁਸੀਂ ਕੀਤੀ ਹੈ ਨਾ, ਅਸਲ ਤਾਂ ਇਹ ਸਾਰਾ ਜਾਲ ਪ੍ਰਾਈਵੇਟ ਕੰਪਨੀਆਂ ਵਾਸਤੇ ਹੀ ਬੁਣਿਆ ਹੈਗਾ।
ਜੀ ਬਿਲਕੁਲ ਬਿਲਕੁਲ।
ਪਹਿਲਾਂ ਜਿਵੇਂ ਆਪਣਾ ਬਿਜਲੀ ਬੋਰਡ ਸੀ ਜਾਂ ਹੁਣ ਪਾਵਰਕਾਮ ਕਹਿ ਲਓ, ਉਹਨਾਂ ਦੀ ਇੱਕ ਇਹ ਜ਼ਿੰਮੇਵਾਰੀ ਹੁੰਦੀ ਆ ਵੀ ਜਦੋਂ ਵੀ ਕੋਈ ਤੁਹਾਡੇ ਤੋਂ ਬਿਜਲੀ ਮੰਗਦਾ, ਤੁਸੀਂ ਉਹਨੂੰ ਬਿਜਲੀ ਦੇਣੀ ਆ।
ਜੀ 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 ਜੀ
ਕੇਂਦਰ ਸਰਕਾਰ ਇਸ ਖਰੜੇ ਦੇ ਵਿੱਚ ਕੰਪਨੀਆਂ ਨੂੰ ਇਸ ਗੱਲ ਤੋਂ ਛੋਟ ਦੇ ਰਹੀ ਆ।
ਬਿਲਕੁਲ ਬਿਲਕੁਲ।
ਇਹਦਾ ਮਤਲਬ ਇਹ ਆ ਵੀ ਪ੍ਰਾਈਵੇਟ ਕੰਪਨੀ ਜਿਹਨੂੰ ਬਿਜਲੀ ਵੇਚਣੀ ਚਾਹੇ ਵੇਚ ਸਕਦੀ ਆ, ਜਿਹਨੂੰ ਇਨਕਾਰ ਕਰਨਾ ਚਾਹੇ ਕਰ ਸਕਦੀ ਆ।
ਕਰ ਸਕਦੀ।
ਤਾਂ ਇਹਦਾ ਇਹ ਇਹਦਾ ਜ਼ਮੀਨ ਤੇ ਅਸਰ ਇਹ ਹੋਊਗਾ ਵੀ ਜਿਹੜਾ ਗਰੀਬ ਗੁਰਬਾ, ਪਿੰਡਾਂ ਵਾਲੇ, ਖੇਤੀ ਵਾਲੇ, ਉਹਨਾਂ ਨੂੰ ਪ੍ਰਾਈਵੇਟ ਖੇਤਰ ਬਿਜਲੀ ਨਹੀਂ ਦੇਊਗਾ, ਉਹ ਦੇਊਗਾ ਲੁਧਿਆਣੇ ਦੇ ਇੰਡਸਟਰੀ ਵਾਲਿਆਂ ਨੂੰ, ਜਿੱਥੋਂ ਬਿੱਲ ਆਉਂਦੇ ਨਗਦੋ ਨਗਦ।
ਜੀ ਜੀ ਬਿਲਕੁਲ ਬਿਲਕੁਲ। ਜੀ ਜੀ
ਮਤਲਬ ਕੀ ਹੋਊਗਾ ਵੀ ਘਾਟੇ ਘਾਟੇ ਸਰਕਾਰੀ ਤੇ ਮੁਨਾਫਾ ਪ੍ਰਾਈਵੇਟ।
ਹਾਂ, ਤੇ ਵਾਧਾ ਉਹਨਾਂ ਦਾ। ਬਿਲਕੁਲ ਬਿਲਕੁਲ।
ਹਾਂ, ਤੇ ਕਿਸੇ ਕਿਸੇ ਦਿਨ ਇਹਨਾਂ ਨੇ ਐਂ ਕਰਕੇ ਜਦੋਂ ਸਰਕਾਰੀ ਮਹਿਕਮੇ ਨੂੰ ਘਾਟਾ ਪੈਂਦਾ ਰਿਹਾ ਤੇ ਜਿਹੜਾ ਮੁਨਾਫਾ ਚਾਰ ਪੈਸੇ ਪ੍ਰਾਈਵੇਟ ਲੈ ਗਏ, ਤਾਂ ਸਾਡੇ ਜਿਹੜੇ ਬਿਜਲੀ ਬੋਰਡ ਹੈ ਉਹਨਾਂ ਨੇ ਬੰਦ ਹੋ ਜਾਣਾ, ਕਾਰਪੋਰੇਸ਼ਨਾਂ ਨੂੰ ਆਪਣੇ ਸ਼ੇਅਰ ਵੇਚਣੇ ਪੈਣਗੇ।
ਜੀ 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 ਬਿਲਕੁਲ।
ਸੋਧ ਬਿੱਲ ਤੋਂ ਇਲਾਵਾ ਨਾ ਇੱਕ ਹੋਰ ਚਾਲ ਹੁਣੇ ਚੱਲੀ ਹੈ ਸਰਕਾਰ ਨੇ, ਕੇਂਦਰ ਨੇ, ਉਹਨੇ ਸੱਤ ਸੱਤ ਸੂਬਿਆਂ ਨੂੰ ਇੱਕ ਤਜਵੀਜ਼ ਭੇਜੀ ਆ ਵੀ ਜਿਵੇਂ ਹੁਣ ਸਬਸਿਡੀ ਆ ਦਸ ਹਜ਼ਾਰ ਇੱਕ ਸੌ ਪਝੱਤਰ ਪਲੱਸ ਇੰਡਸਟਰੀ ਵਾਲਿਆਂ ਦੀ ਵੱਖਰੀ, ਜਿਹੜੀਆਂ ਸਰਕਾਰਾਂ ਇਹ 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 ਪੈਸਾ ਨਹੀਂ ਦਿੰਦੀਆਂ ਨਾ, ਉਹ ਸੂਬਿਆਂ ਦੀਆਂ ਕਾਰਪੋਰੇਸ਼ਨਾਂ ਦੇ ਸ਼ੇਅਰ ਵੇਚੋ।
ਜੀ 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 ਬਿਲਕੁਲ ਬਿਲਕੁਲ। ਹੂੰ ਹੂੰ
ਇਹ ਮਤਲਬ ਤਜਵੀਜ਼ ਸ਼ੇਅਰ ਕੀਤੀ ਆ ਸੱਤ ਸੂਬਿਆਂ ਨਾਲ।
ਬਿਲਕੁਲ ਜੀ
ਉਹ ਕਹਿੰਦੇ ਵੀ ਤਿੰਨ ਤਿੰਨ ਅਸੀਂ ਤੁਹਾਨੂੰ ਦੇ ਦਿਆਂਗੇ ਗੱਲਾਂ, ਜਾਂ ਤਾਂ ਕਹਿੰਦੇ ਵੀ ਇਕਵੰਜਾ ਪਰਸੈਂਟ ਸ਼ੇਅਰ ਵੇਚ ਦਿਓ ਨਿੱਜੀ ਕੰਪਨੀਆਂ ਨੂੰ, ਇਹਦਾ ਮਤਲਬ
ਬਿਲਕੁਲ ਬਿਲਕੁਲ। ਹੂੰ ਅੱਛਾ, ਕੇਂਦਰ ਸਰਕਾਰ ਦੀ ਇਹ ਤਜਵੀਜ਼ ਹੈ ਵੀ ਜਾਂ ਤਾਂ ਤੁਸੀਂ ਇਕਵੰਜਾ ਪਰਸੈਂਟ ਬਿਜਲੀ ਬੋਰਡ ਜਾਂ ਪੰਜਾਬ ਦੀ ਜਿਹੜੀ ਸਰਕਾਰ ਉਹ ਸ਼ੇਅਰ ਵੇਚੇ।
ਸ਼ੇਅਰ, ਹਾਂ, ਜਾਂ ਫਿਰ ਛੱਬੀ ਪਰਸੈਂਟ ਸ਼ੇਅਰ ਵੇਚੋ ਤੇ ਜਿਹੜਾ ਪ੍ਰਬੰਧ ਹੈ ਉਹ ਕਿਸੇ ਕੰਪਨੀ ਨੂੰ ਦੇਵੋ।
ਹੂੰ
ਜਾਂ ਫਿਰ ਤੀਜੀ ਆਪਸ਼ਨ ਹੈ ਵੀ ਇਹਨੂੰ ਤੁਸੀਂ ਜਿਹੜਾ ਆਹ ਸਟਾਕ ਐਕਸਚੇਂਜ ਆ ਉਹਦੇ ਵਿੱਚ ਰਜਿਸਟਰਡ ਕਰਾਓ ਤਾਂ ਕਿ ਲੋਕ ਇਹਦੇ ਸ਼ੇਅਰ ਖਰੀਦ ਸਕਣ।
ਠੀਕ ਹੈ। ਹੂੰ ਜੀ
ਇਹ ਵੀ ਗੱਲ ਉਹੀ ਆ।
ਗੱਲ ਉਹੀ ਹੋਈ।
ਮਤਲਬ ਕੇਂਦਰ ਸਰਕਾਰ ਕਾਰਪੋਰੇਸ਼ਨਾਂ ਦੇ ਸ਼ੇਅਰ ਨਿੱਜੀ ਕੰਪਨੀਆਂ ਨੂੰ ਦੇ ਕੇ ਉਹਨਾਂ ਦਾ ਸਿੱਧਾ ਕਬਜ਼ਾ ਕਰਵਾਉਣਾ ਚਾਹੁੰਦੀ ਹੈ।
ਬਿਲਕੁਲ। ਕਬਜ਼ਾ ਕਰੂੰ। ਅੱਛਾ, ਪਹਿਲਾਂ ਇੱਕ ਗੱਲ ਸੀ ਵੀ ਉੱਨੀ ਸੌ ਅਠਾਨਵੇਂ ਚ ਇੱਕ ਗੱਲ ਜਿਹੜੀ ਹੈ, ਸਾਡਾ ਰੈਗੂਲੇਟਰੀ ਕਮਿਸ਼ਨ ਬਣਿਆ ਸੀ, ਤੋਂ ਜਦੋਂ ਵੀ ਸਾਡੇ ਬਿਜਲੀ ਦੇ ਰੇਟ ਜਿਹੜੇ ਤੈਅ ਕਰਦਾ ਸੀ ਉਹ ਰੈਗੂਲੇਟਰੀ ਕਮਿਸ਼ਨ ਤੈਅ ਕਰਦਾ ਸੀ, ਤੇ ਹੁਣ ਜਿਹੜੇ ਰੇਟ ਤੈਅ ਹੋਣਗੇ, ਜੇ ਮੰਨ ਲਓ ਇਹ ਦੋ ਹਜ਼ਾਰ ਪੱਚੀ ਜਿਹੜਾ ਸੋਧ ਬਿੱਲ ਪਾਸ ਹੋ ਜਾਂਦਾ ਹੈ ਇਨ ਬਿਟਵੀਨ, ਤਾਂ ਫਿਰ ਇਹਦੇ ਜਿਹੜੇ ਬਿੱਲਾਂ ਦਾ ਰੇਟ ਤੈਅ ਕੌਣ ਕਰੂਗਾ ਰੇਟ ਦਾ?
ਹਾਂ ਹਾਂਜੀ ਹਾਂ ਹਾਂਜੀ ਹਾਂ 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 ਦੇਖੋ, ਉਹ ਨਾ ਸੂਬਿਆਂ ਦੇ ਰੈਗੂਲੇਟਰੀ ਕਮਿਸ਼ਨਾਂ ਨੂੰ ਲਗਭਗ ਜਿਵੇਂ ਆਪਾਂ ਕਹਿੰਦੇ ਆ ਵੀ ਦਿਖਾਵੇ ਮਾਤਰ ਛੱਡ ਦੇਣਗੇ।
ਜੀ।
ਇੱਕ ਤਾਂ ਜਿਹੜਾ ਕੇਂਦਰੀ ਬਿਜਲੀ ਰੈਗੂਲੇਟਰੀ ਕਮਿਸ਼ਨ ਹੈ, ਉਹ ਇਹ ਗੱਲ ਤੈਅ ਕਰੂਗਾ ਵੀ ਸੂਰਜੀ ਊਰਜਾ ਜਾਂ ਜਿਹੜੀ ਪੌਣ ਚੱਕੀਆਂ ਤੋਂ ਬਿਜਲੀ ਬਣਦੀ ਆ, ਉਹ ਤੁਸੀਂ ਖਰੀਦਣੀ ਖਰੀਦਣੀ ਆ, ਕਿੰਨੇ ਪਰਸੈਂਟ ਖਰੀਦਣੀ ਆ, ਇਹ ਕੇਂਦਰ ਤੈਅ ਕਰੂਗਾ, ਕੇਂਦਰ ਦਾ ਬਿਜਲੀ ਰੈਗੂਲੇਟਰੀ ਕਮਿਸ਼ਨ।
ਜੀ, ਜੀ, ਕਮਿਸ਼ਨ ਕਰੂ।
ਮੰਨ ਲਓ ਕਹਿ ਦਿੰਦਾ ਵੀ ਤੁਸੀਂ ਦਸ ਪਰਸੈਂਟ ਖਰੀਦਣੀ ਆ ਬਈ, ਜਿੰਨੀ ਮਰਜ਼ੀ ਮਹਿੰਗੀ, ਉਹ ਸੂਰਜੀ ਊਰਜਾ ਤੁਹਾਨੂੰ ਖਰੀਦਣੀ ਪਊਗੀ।
ਹੂੰ ਜੀ ਜੀ ਬਿਲਕੁਲ। ਜੀ।
ਜਿਹੜਾ ਨਾ ਖਰੀਦੂਗਾ ਉਹਦੇ ਤੇ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਲਿਖਿਆ ਵੀ ਅਸੀਂ ਅਫਸਰਾਂ ਤੇ ਕਾਰਵਾਈ ਕਰਾਂਗੇ ਤਾਂ ਕਿ ਅਫਸਰ ਡਰਦੇ ਉਸ ਨੂੰ ਖਰੀਦਦੇ ਰਹਿਣ।
ਹੂੰ ਖਰੀਦ ਲਾਂਗੇ।
ਤੇ
ਜਿਵੇਂ ਪਿੱਛੇ ਜੇ ਕੋਲੇ ਦੀ ਗੱਲ ਆਈ ਸੀ।
ਜਿਹੜਾ ਜਿਹੜਾ ਆਪਾਂ ਇੱਕ ਜਿਹੜਾ ਆਪਾਂ ਕਹਿੰਦੇ ਆ, ਪਹਿਲਾਂ ਆਪਾਂ ਗੱਲ ਕੀਤੀ ਆ ਵੀ ਅਸਲ ਆਧਾਰ ਤੇ ਬਿੱਲ ਭੇਜਿਆ ਜਾਣਾ, ਤਾਂ ਉਹ ਰੈਗੂਲੇਟਰੀ ਕਮਿਸ਼ਨ ਤੋਂ ਉਹ ਅਧਿਕਾਰ ਹੀ ਖੋਹ ਲਿਆ ਵੀ ਉਹਨੇ ਬਿੱਲ ਰੇਟ ਬਿਜਲੀ ਦਾ ਕਿੰਨਾ ਵਧਾਉਣਾ ਹੈ, ਕਿੰਨਾ ਘਟਾਉਣਾ ਹੈ, ਸੂਬਾ ਸਰਕਾਰਾਂ ਦੇ ਹਿਸਾਬ ਨਾਲ ਕੀ ਕਰਨਾ ਹੈਗਾ।
ਹਾਂਜੀ ਹਾਂਜੀ ਜੀ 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 ਹੂੰ ਹੂੰ
ਉਹ ਕੇਂਦਰ ਨੇ ਇੱਕ ਕਾਨੂੰਨ ਹੀ ਬਣਾ ਦੇਣਾ ਵੀ ਜਿੰਨਾ ਖਰਚਾ ਉਹਦੇ 'ਚ ਇੰਨਾ ਮੁਨਾਫਾ, ਇੰਨੀ ਘਸਾਈ, ਇੰਨਾ ਵਿਆਜ ਜੋੜ ਕੇ ਲਓ ਵੀ ਆਹ ਰੇਟ ਹੈ ਤੇ ਇਸ ਹਿਸਾਬ ਨਾਲ ਬਿੱਲ ਤੁਸੀਂ ਕਰੋ।
ਬਿਲਕੁਲ ਬਿਲਕੁਲ। ਇਹਦਾ ਮਤਲਬ ਇਹ ਆ ਵੀ ਜਿਹੜੇ ਸਾਡੇ ਬਿਜਲੀ ਬੋਰਡ ਨੇ, ਇਹ ਪੰਜਾਬ ਦੀ ਸਾਰੀਆਂ, ਮਤਲਬ ਹਿੰਦੁਸਤਾਨ ਦੀ ਗੱਲ ਕਰਦੇ ਆ, ਮਤਲਬ ਕੇਂਦਰ ਆਪਣੇ ਹੱਥਾਂ 'ਚ ਲੈਣਾ ਚਾਹੁੰਦਾ ਇਹ ਸਾਰਾ ਕੰਟਰੋਲ ਜਿਹੜਾ, ਤੇ ਉਸ ਕੰਟਰੋਲ ਨੂੰ ਲੈ ਕੇ ਤੇ ਮੁੜ ਕੇ ਡਿਸਟ੍ਰੀਬਿਊਸ਼ਨ ਜਾਂ ਜਿਹੜੀ ਜਨਰੇਸ਼ਨ ਜਾਂ ਸਾਰਾ ਜਿਹੜਾ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਉਹ ਉਹ ਦੇਣ ਦਾ ਜਿਹੜਾ ਇਸ ਬਿੱਲ 'ਚ ਜਿਹੜੀ ਆ ਤਜਵੀਜ਼ ਕਰ ਦਿੱਤੀ ਗਈ ਹੈ ਕਿਸਮ ਦੀ, ਜਿਹੜਾ ਭੇਜਿਆ ਮਖੌਟਾ ਭੇਜਿਆ ਇਹਨਾਂ ਨੇ ਉਹ।
ਹਾਂ ਹਾਂ ਹਾਂਜੀ। ਜਿਹੜਾ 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 ਕੇਂਦਰੀ ਬਿਜਲੀ ਰੈਗੂਲੇਟਰੀ ਕਮਿਸ਼ਨ ਬਣਨਾ ਨਾ, ਉਹਦਾ ਚੇਅਰਮੈਨ ਤਾਂ ਹੋਊਗਾ ਕੇਂਦਰੀ ਬਿਜਲੀ ਮੰਤਰੀ ਤੇ ਉਹਦਾ ਕਨਵੀਨਰ ਹੋਊਗਾ ਕੇਂਦਰ ਦਾ ਪਾਵਰ ਸੈਕਟਰੀ, ਤੇ ਜਿਹੜੇ ਸੂਬਿਆਂ ਦੇ ਬਿਜਲੀ ਮੰਤਰੀ ਹੋਣਗੇ ਉਹ ਹੋਣਗੇ ਉਹਨਾਂ ਦੇ ਮੈਂਬਰ।
ਹਾਂ ਜੀ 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 ਜੀ
ਮਤਲਬ ਸਾਰੀ ਕਾਰਵਾਈ ਕਨਵੀਨਰ ਦੇ ਤੇ ਚੇਅਰਮੈਨ ਦੇ ਸਿਰ ਤੇ ਚੱਲਣੀ ਆ।
ਕੇਂਦਰ ਦੇ ਸਿਰ ਤੇ ਚੱਲਣੀ ਹੈ।
ਹਾਂਜੀ ਹਾਂ, ਉਹ ਸਾਰੀ ਕਾਰਵਾਈ ਉਹਨਾਂ ਨੇ ਚਲਾਉਣੀ ਆ, ਸਾਰੀਆਂ ਗੱਲਾਂ ਬਾਤਾਂ ਉਹ ਤੈਅ ਕਰਨਗੇ। ਉਹ ਕਹਿੰਦੇ ਆ ਵੀ ਜਿਹੜਾ ਕੇਂਦਰੀ ਬਿਜਲੀ ਰੈਗੂਲੇਟਰੀ ਕਮਿਸ਼ਨ ਆ ਨਾ, ਉਹ ਦਿਸ਼ਾ ਨਿਰਧਾਰਤ ਕਰੂਗਾ ਵੀ ਜਿਹੜੀਆਂ ਕੇਂਦਰ ਦੀਆਂ ਬਿਜਲੀ ਸੰਬੰਧੀ ਨੀਤੀਆਂ ਉਹਨਾਂ ਨੂੰ ਕਿਵੇਂ ਲਾਗੂ ਕਰਨਾ, ਤੇ ਉਹ ਰਾਜਾਂ ਨੂੰ ਸਲਾਹ ਦੇਊਗਾ।
ਜੀ, ਜੀ
ਤੇ ਸਲਾਹ ਆਪਾਂ ਨੂੰ ਪਤਾ ਕਿਵੇਂ ਦਿੱਤੀ ਜਾਂਦੀ ਹੈ।
ਜੀ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਜੀ, ਟਾਈਮ ਬਹੁਤਾ ਨਾ ਲੱਗਦਾ ਹੋਵੇ।
ਦੇ ਕੋਈ ਨਹੀਂ, ਨਹੀਂ ਕਰੋ ਗੱਲ।
ਜਿਹੜੇ ਜਿਹੜੇ ਆਪਾਂ ਸਮਝੌਤੇ ਕੀਤੇ ਹੋਏ ਆ ਪੰਜਾਬ ਨੇ ਪ੍ਰਾਈਵੇਟ ਥਰਮਲਾਂ ਨਾਲ, ਤਾਂ ਉਹਦੇ ਵਿੱਚ ਨਾ ਕਪੈਸਿਟੀ ਚਾਰਜ ਦਿੰਦੇ ਆਪਾਂ।
ਜੀ ਬਿਲਕੁਲ ਜੀ
ਬਾਦਲ ਸਰਕਾਰ ਨੇ ਬਹੁਤ ਉਹ ਘਟੀਆ ਕੰਮ ਕਰਿਆ ਸੀ ਵੀ ਜਿੰਨੀ ਥਰਮਲ ਦੀ ਕਪੈਸਿਟੀ ਆ ਉਨੀ ਬਿਜਲੀ ਖਰੀਦਾਂਗੇ, ਭਾਵੇਂ ਸਾਨੂੰ ਲੋੜ ਹੋਵੇ ਜਾਂ ਨਾ ਹੋਵੇ।
ਜੀ
ਜੇ ਬਿਜਲੀ ਅਸੀਂ ਨਾ ਵਰਤੀ, ਤੁਹਾਨੂੰ ਅਣਵਰਤੀ ਬਿਜਲੀ ਦੇ ਪੈਸੇ ਦੇਵਾਂਗੇ ਪੱਚੀ ਸਾਲ ਤੱਕ। ਇਹ ਕੀਤਾ ਹੋਇਆ ਉਹਨਾਂ ਨੇ।
ਬਿਲ ਬਿਲਕੁਲ ਜੀ ਬਿਲਕੁਲ ਠੀਕ ਹੈ ਜੀ,
ਤਾਂ ਜਦੋਂ ਕਰੋਨਾ ਫੈਲ ਗਿਆ, ਹਾਂਜੀ, ਜਦੋਂ ਕਰੋਨਾ ਫੈਲ ਗਿਆ ਨਾ, ਤਾਂ ਬਿਜਲੀ ਬੋਰਡ ਨੇ ਪ੍ਰਾਈਵੇਟ ਥਰਮਲਾਂ ਨੂੰ ਨੋਟਿਸ ਕੱਢਤਾ ਵੀ ਇੱਕ ਉਹਦੇ ਵਿੱਚ ਨਾ ਫੋਰਸ ਮੈਜੋਰ ਧਾਰਾ ਹੈਗੀ, ਕੁਦਰਤੀ ਆਫਤਾਂ, ਤੇ ਹੁਣ ਅਸੀਂ ਤੁਹਾਨੂੰ ਅਣਵਰਤੀ ਬਿਜਲੀ ਦੇ ਪੈਸੇ ਨਹੀਂ ਦਿਆਂਗੇ।
ਜੀ। ਜੀ। ਜੀ।
ਉਹ ਧਾਰਾ ਕਹਿੰਦੀ ਆ ਵੀ ਕੁਦਰਤੀ ਆਫਤਾਂ ਜਿਵੇਂ ਹੜ੍ਹ ਆ ਗਏ, ਤੂਫਾਨ ਆ ਗਿਆ, ਭੁਚਾਲ ਆ ਗਿਆ ਜਾਂ ਕੋਈ ਮਹਾਮਾਰੀ ਪੈ ਗਈ, ਤਾਂ ਸਮਝੌਤਾ ਲਾਗੂ ਨਹੀਂ ਹੋਊਗਾ।
ਜੀ। ਜੀ। ਬਿਲਕੁਲ।
ਤਾਂ ਕਰੋਨਾ ਮਹਾਮਾਰੀ ਐਲਾਨ ਕੀਤਾ ਗਿਆ ਸੀ।
ਜੀ।
ਪੰਜਾਬ 'ਚ ਬਿਜਲੀ ਬੋਰਡ ਨੇ ਕਹਿਤਾ ਵੀ ਮਹਾਮਾਰੀ ਫੈਲ ਗਈ ਤੇ ਅਸੀਂ ਤੁਹਾਨੂੰ ਕਪੈਸਿਟੀ ਚਾਰਜ ਨਹੀਂ ਦਿਆਂਗੇ।
ਜੀ।
ਤੇ ਬਾਈ ਜੀ, ਪ੍ਰਾਈਵੇਟ ਥਰਮਲਾਂ ਵਾਲੇ ਦੂਜੇ ਦਿਨ ਗਏ ਕੇਂਦਰੀ ਬਿਜਲੀ ਮੰਤਰੀ ਕੋਲ।
ਜੀ।
ਕੇਂਦਰੀ ਬਿਜਲੀ ਮੰਤਰੀ ਨੇ ਤੁਰੰਤ ਬਿਆਨ ਦਿੱਤਾ ਵੀ ਤੁਹਾਨੂੰ ਇਹ ਪੈਸੇ ਦੇਣੇ ਪੈਣਗੇ।
ਜੀ।
ਇਹਦੀ ਵਾਜਬੀਅਤ ਕੀ ਹੈ, ਮਹਾਮਾਰੀ ਹੈਗੀ ਕਿ ਨਹੀਂ ਹੈਗੀ, ਸਾਡੇ ਟੈਂਡਰ ਦੇ ਵਿੱਚ ਲਿਖਿਆ ਹੋਇਆ ਸਾਰੀਆਂ ਚੀਜ਼ਾਂ ਰੱਦ।
ਹੂੰ
ਕੇਂਦਰ ਸਾਡੇ ਸਮਝੌਤਿਆਂ ਵਿੱਚ ਕੋਈ ਭਾਈਵਾਲ ਨਹੀਂ, ਕੋਈ ਪਾਰਟੀ ਨਹੀਂ, ਉਹਦਾ ਕੋਈ ਲੱਲਾ ਨਹੀਂ ਪੱਲਾ ਨਹੀਂ, ਉਹਨਾਂ ਨੇ ਐਲਾਨ ਕਰਤਾ ਹੀ ਪੈਸੇ ਦੇਣੇ ਪੈਣਗੇ।
ਆ ਤਾਂ ਬਿਲਕੁਲ। ਤੇ ਫਿਰ ਇਹ ਤੇ ਇੰਟਰ ਦੱਸ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਤੇ ਪਰ ਕੇਂਦਰ ਸਰਕਾਰ ਨੇ ਧੱਕੇ ਨਾਲ ਹੀ ਇਹ ਕਰਤਾ।
ਇਹ ਇਸ ਤਰ੍ਹਾਂ ਬਾਹਾਂ ਬਿਲਕੁਲ ਬਿਲਕੁਲ, ਇਹ ਵੀ ਹੁਣ ਇਸੇ ਤਰ੍ਹਾਂ ਹੀ ਲਾਗੂ ਕਰਵਾਉਣਾ ਚਾਹੁੰਦੇ ਆ ਸਾਰਾ ਕੁਝ, ਪਰ ਜੇ ਇਹ ਪਾਸ ਹੋ ਗਿਆ ਤਾਂ ਪਾਸ।
ਇਸੇ ਤਰ੍ਹਾਂ ਕਰ। ਤੇ ਇੱਕ ਚੀਜ਼ ਹੋਰ ਹੈ ਕਿ ਇਹਦੇ ਖਿਲਾਫ ਹੁਣ ਹੱਲ ਇਹਦਾ ਕੀ ਹੈ ਕਿ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਜਿਸ ਢੰਗ ਨਾਲ ਉਸ ਵੇਲੇ ਦੋ ਹਜ਼ਾਰ ਤਿੰਨ ਚ ਬਹੁਤ ਵੱਡੇ ਪੱਧਰ ਤੇ ਹੜਤਾਲ ਕੀਤੀ ਗਈ, ਯੂਪੀ ਨੇ ਨੱਬੇ ਦਿਨ ਲਗਾਤਾਰ ਜਿਹੜੀ ਹੜਤਾਲ ਕੀਤੀ, ਪੰਜਾਬ ਦੀਆਂ ਜਥੇਬੰਦੀਆਂ ਨੇ ਵੀ ਲੜ ਕੇ ਇਹਨੂੰ ਰੋਕਿਆ, ਕਿ ਹੁਣ ਪੰਜਾਬ ਦੀਆਂ ਜਿਹੜੀਆਂ ਟ੍ਰੇਡ ਜਥੇਬੰਦੀਆਂ ਸਾਡੀਆਂ ਬਿਜਲੀ ਬੋਰਡ ਨਾਲ ਸੰਬੰਧਿਤ ਆ, ਕਿਸਾਨਾਂ ਨਾਲ ਸੰਬੰਧਿਤ, ਹੁਣ ਇਹਦੇ ਲਈ ਉਹ ਕੀ ਯਤਨ ਕਰਨਗੀਆਂ, ਕਿਸ ਢੰਗ ਦਾ ਇਹਨੂੰ ਲੈ ਰਹੀਆਂ ਨੇ, ਉਹ ਉਹ ਕੀ ਕਰਨਗੇ ਕਰਨ?
ਦੇਖੋ, ਇੱਕ ਤਾਂ ਮਸਲਾ ਕੇਂਦਰ ਪੱਧਰ ਦਾ ਸਾਰੇ ਦਾ, ਤਾਂ ਇਹਦੇ ਬਾਰੇ ਮੈਂ ਥੋੜੇ ਦਿਨ ਪਹਿਲਾਂ ਇੱਕ ਆਰਟੀਕਲ ਲਿਖ ਕੇ ਭੇਜਿਆ ਹੋਇਆ ਅਖਬਾਰਾਂ ਨੂੰ।
ਜੀ। ਜੀ।
ਉਹ ਚ ਸੰਤ ਰਾਮ ਉਦਾਸੀ ਦਾ ਆਪਾਂ ਮੈਂ ਦਿੱਤਾ ਹਵਾਲਾ।
ਜੀ।
ਉਹਨਾਂ ਨੇ ਕਿਹਾ, ਜ਼ੁਲਮ ਦੇ ਰੌਣ ਦੇ ਸਿਰ ਤੇ ਨਿਤ ਨਵਾਂ ਸੀਸ ਉਗਦਾ ਹੈ, ਕਹੋ ਹਰ ਇੱਕ ਜਵਾਨੀ ਨੂੰ ਅਗਨ ਦਾ ਬਾਣ ਬਣ ਜਾਏ।
ਜੀ। ਬਿਲਕੁਲ ਠੀਕ।
ਇਹ ਨਿਤ ਨਵਾਂ ਵਾਰ ਸਾਡੇ ਤੇ ਕਰਦੇ ਆ।
ਜੀ।
ਇਹਨਾਂ ਵਾਰਾਂ ਨੂੰ ਰੋਕਣ ਵਾਸਤੇ ਲੋਕਾਂ ਦੇ ਜਥੇਬੰਦਕ ਸੰਘਰਸ਼ ਇਹੀ ਇੱਕੋ ਇੱਕ ਹੱਲ ਹੈ।
ਜੀ।
ਹੁਣ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਅਠਾਰਾਂ ਅਕਤੂਬਰ ਨੂੰ ਇਹਦੇ ਖਿਲਾਫ ਬਿਆਨ ਜਾਰੀ ਕੀਤਾ।
ਜੀ।
ਉਹ ਅੱਗੇ ਮੀਟਿੰਗ ਵਗੈਰਾ ਕਰਕੇ ਕੋਈ ਮਤਲਬ ਐਕਸ਼ਨ ਦੇਣਗੇ।
ਜੀ।
ਅਸੀਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਕੱਲ ਛੱਬੀ ਤਰੀਕ ਨੂੰ ਕਿਸਾਨ ਭਵਨ ਚੰਡੀਗੜ੍ਹ 'ਚ ਇਸ ਮਸਲੇ ਤੇ ਮੀਟਿੰਗ ਕਰਕੇ ਇਹਦੇ ਤੇ ਵਿਚਾਰ ਕਰਾਂਗੇ।
ਜੀ। ਇਹ ਜਥੇਬੰਦੀਆਂ ਕਿੰਨੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ?
ਬਿਜਲੀ ਬੋਰਡ ਦੀਆਂ ਜਥੇਬੰਦੀਆਂ
ਜਥੇਬੰਦੀਆਂ ਕਿੰਨੀਆਂ ਨੇ?
ਆਪਣੇ ਪੰਜਾਬ ਦੀਆਂ ਬੱਤੀ ਹੈ ਜੀ।
ਬੱਤੀ ਨੇ। ਤੇ ਇਹਨਾਂ ਸਾਰੇ ਬੱਤੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਇਸ ਮੁੱਦੇ ਦੇ ਉੱਤੇ ਇਕਮੁੱਠ ਹੈ ਨੇ?
ਹਾਂ, ਇਹ ਸਾਰੀਆਂ ਚਿੰਤਤ ਹੈ, ਸਾਰੀਆਂ ਇਹਨੂੰ ਰੋਕਣ ਵਾਸਤੇ ਸੰਘਰਸ਼ ਕਰਨ ਤੇ ਸਹਿਮਤ ਹੈ।
ਜੀ ਬਿਲਕੁਲ
ਅਸੀਂ ਤਾਂ ਹੁਣ ਇਸ ਤੋਂ ਅਗਲੀ ਵਿਚਾਰ ਚਰਚਾ ਕਰਦੀ ਆ ਵੀ ਇਹਦੇ ਖਿਲਾਫ ਟੱਕਰ ਕਿਵੇਂ ਦਿੱਤੀ ਜਾਵੇ।
ਜੀ।
ਤੇ ਇਹਦੇ ਨਾਲ ਹੀ ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਉਹ ਵੀ ਸਾਰੀਆਂ ਲੜਨਗੀਆਂ।
ਬਿਲਕੁਲ।
ਤੇ ਸਾਡਾ ਫਿਰ ਇਹ ਜ਼ੋਰ ਰਹੂਗਾ ਵੀ ਅਸੀਂ ਦੇਸ਼ ਦੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰੀਏ, ਇਹਦੇ ਖਤਰਿਆਂ ਬਾਰੇ ਦੱਸੀਏ। ਤੇ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਵੀ ਜੋ ਤੁਸੀਂ ਆਪਦੇ ਚੈਨਲ ਰਾਹੀਂ ਸਾਡੀ ਗੱਲਬਾਤ ਲੋਕਾਂ ਤੱਕ ਪਹੁੰਚਾਓਗੇ, ਲੋਕਾਂ ਨੂੰ ਪਤਾ ਲੱਗੂਗਾ, ਉਹ ਇਸ ਗੱਲ ਦੇ ਖਿਲਾਫ ਲੜਨ ਵਾਸਤੇ ਤਿਆਰ ਹੋਣਗੇ। ਲੜ ਕੇ ਹੀ ਅਸੀਂ ਇਸ ਨੂੰ ਰੋਕ ਸਕਾਂਗੇ ਤੇ ਲੜਾਂਗੇ ਅਸੀਂ, ਅਸੀਂ ਲੜਾਂਗੇ, ਇਹਨੂੰ ਰੋਕਾਂਗੇ, ਬਿਲਕੁਲ ਰੋਕਾਂਗੇ।
ਜੀ, ਤੁਹਾਡਾ ਅੰਗਰੇਜ਼ ਸਿੰਘ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੇ ਸਰੋਤਿਆਂ ਨੂੰ ਇਸ ਬਿਜਲੀ ਸੋਧ ਜਿਹੜਾ ਐਕਟ ਦੋ ਹਜ਼ਾਰ ਪੱਚੀ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਪ੍ਰਤੀ ਤੱਥਾਂ ਦੇ ਸਹਿਤ ਉਹਨਾਂ ਨੂੰ ਜਿਹੜੀ ਆ ਜਾਣਕਾਰੀ ਦਿੱਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਹਿਬ, ਬਹੁਤ ਬਹੁਤ ਧੰਨਵਾਦ।
Thank you ਜੀ। ਸੋ ਇਹ ਸਾਡੇ ਸੀ ਭਾਰਤੀ ਕਿਸਾਨ ਯੂਨੀਅਨ ਢਕੌਂਦਾ ਦੇ ਪ੍ਰੈਸ ਸਕੱਤਰ ਅੰਗਰੇਜ਼ ਸਿੰਘ ਜੀ ਭਦੌੜ, ਜਿਨ੍ਹਾਂ ਨੇ ਇਹ ਸਾਰੇ ਬਿਜਲੀ ਐਕਟ ਦੇ ਸੰਬੰਧਿਤ ਦੋ ਹਜ਼ਾਰ ਤਿੰਨ ਦੇ ਐਕਟ ਔਰ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਐਕਟ ਔਰ ਜਿਹੜੀ ਹੁਣ ਸੋਧ ਜਿਹੜੀ ਦੋ ਹਜ਼ਾਰ ਪੱਚੀ ਬਿਜਲੀ ਸੋਧ ਐਕਟ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਸਪਸ਼ਟ ਜਿਹੜੇ ਜਵਾਬ ਜਿਹੜੇ ਦਿੱਤੇ ਨੇ। ਸੋ ਲੋੜ ਇਸ ਗੱਲ ਦੀ ਹੈ ਕਿ ਅੱਜ ਸਾਨੂੰ ਸਮੁੱਚਾ ਪੰਜਾਬ ਕੀ ਸਮੁੱਚਾ ਦੇਸ਼ ਹੀ ਇਹਦੇ ਲਈ ਲੜਨ ਲਈ ਤਿਆਰ ਰਹਿਣਾ ਚਾਹੀਦਾ, ਤਾਂ ਕਿ ਇਹ ਸਾਡੀ ਲੋੜੀਂਦੀ ਜ਼ਿੰਦਗੀ ਦਾ ਇੱਕ ਬਿਜਲੀ ਜਿਹੜੀ ਹਿੱਸਾ ਹੈ ਉਹ ਸਾਡਾ ਬਚ ਸਕੇ। ਸੋ ਮਿਲਦੇ ਹਾਂ ਇੱਕ ਨਵੀਂ ਹੋਰ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।